Aam Aadmi Party ਦੇ ਅੰਦਰ ਇੱਕ ਵਾਰ ਫਿਰ ਤੋਂ ਖਿੱਚੋਤਾਣ ਵਧੀ ਹੈ। ਹਾਲਾਂਕਿ ਇਹ ਖਿੱਚੋਤਾਣ ਉਦੋਂ ਵੀ ਵਧੀ ਸੀ ਜਦੋਂ ਜਲੰਧਰ ਦੇ ਵਿੱਚ ਜਿਮਨੀ ਚੋਣ ਸੀ ਅਤੇ ਜਿਮਨੀ ਚੋਣ ਨੂੰ ਦੇ ਵਿੱਚ ਕਿਹਦੇ ਹੱਥ ਦੇ ਵਿੱਚ ਕਮਾਨ ਹੋਣੀ ਹੈ ਉਸ ਜਲੰਧਰ ਇਲੈਕਸ਼ਨ ਦੀ, ਉਸ ਨੂੰ ਲੈ ਕੇ ਪਾਰਟੀ ਦੇ ਅੰਦਰ ਖਿੱਚੋਤਾਣ ਸੀ। ਪਰ ਹੁਣ ਹਰਿਆਣਾ ਜਨਰਲ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਵੀ ਇਹੀ ਰੌਲਾ ਰੱਪਾ ਕਿ ਕਮਾਨ ਜਿਹੜੀ ਹੈ ਕਿਹਦੇ ਹੱਥ 'ਚ ਹੋਊਗੀ। ਇੱਧਰ ਮੁੱਖ ਮੰਤਰੀ Bhagwant Maan ਦੀ ਜਿਹੜੀ ਲੌਬੀ ਹੈ ਇਹ ਜਚਾਉਣ ਦੇ ਵਿੱਚ ਲੱਗੀ ਹੈ ਕਿ ਪਾਰਟੀ ਦੇ ਅੰਦਰ ਕੇਜਰੀਵਾਲ ਤੋਂ ਬਾਅਦ Bhagwant Maan ਇੰਨੇ ਪਾਵਰਫੁਲ ਨੇ ਕਿ ਹਰਿਆਣੇ ਦੀ ਇਲੈਕਸ਼ਨ ਜਿਹੜੀ ਹੈ ਉਹ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਲੜੀ ਜਾ ਰਹੀ ਹੈ, ਉਹਨਾਂ ਦੀ ਕਮਾਨ ਹੇਠ ਲੜੀ ਜਾ ਰਹੀ ਹੈ। ਇੱਧਰ ਖਬਰਾਂ ਵੀ ਲਵਾਈਆਂ ਜਾ ਰਹੀਆਂ ਨੇ। ਔਰ ਦੂਜੇ ਪਾਸੇ ਕੀ ਦਿੱਲੀ ਲੌਬੀ ਵਾਕਈ Bhagwant Maan ਦੀ ਅਗਵਾਈ ਦੇ ਵਿੱਚ ਹਰਿਆਣਾ ਚੋਣ ਜਿਹੜੀ ਹੈ ਲੜਨ ਜਾ ਰਹੀ ਹੈ, ਖਾਸ ਕਰਕੇ ਉਦੋਂ ਜਦੋਂ ਅਰਵਿੰਦ ਕੇਜਰੀਵਾਲ ਤੋਂ ਬਾਅਦ ਪਾਰਟੀ ਦੇ ਅੰਦਰ ਦੂਜੇ ਨੰਬਰ ਤੇ ਮੰਨੇ ਜਾਂਦੇ ਮਨੀਸ਼ ਸਿਸੋਦੀਆ ਜਿਹੜੇ ਉਹ ਪਾਰਟੀ ਦੇ ਜਿਹੜੇ ਉਹ ਉਪ ਮੁੱਖ ਮੰਤਰੀ ਦਿੱਲੀ ਦੇ ਹੈਗੇ ਆ ਔਰ ਉਹ ਜੇਲ੍ਹ ਤੋਂ ਬਾਹਰ ਆ ਗਏ ਨੇ, ਔਰ ਉਹਨਾਂ ਦੇ ਆਉਣ ਦੇ ਬਾਵਜੂਦ ਵੀ ਕੀ ਕਮਾਨ ਜਿਹੜੀ ਆ Bhagwant Maan ਦੇ ਹੱਥ ਵੱਸ ਹੋਊ? ਕੀ ਜੇ ਵਾਕਈ ਸੌਂਪੀ ਜਾਂਦੀ ਹੈ ਤਾਂ Bhagwant Maan ਪਾਵਰਫੁਲ ਨੇ ਪਾਰਟੀ ਦੇ ਅੰਦਰ, ਇਸ ਕਰਕੇ ਕਮਾਨ ਸੌਂਪੀ ਜਾਂਦੀ ਹੈ, ਜਾਂ ਫਿਰ ਪੰਜਾਬ ਦਾ ਜਿਹੜਾ ਪੈਸਾ, ਪੰਜਾਬ ਦਾ ਜਹਾਜ਼, ਪੰਜਾਬ ਦਾ ਇਨਫਰਾਸਟ੍ਰਕਚਰ, ਪੰਜਾਬ ਦੇ ਲੋਕ, ਪੰਜਾਬ ਦੀ ਅਫਸਰਸ਼ਾਹੀ, ਪੰਜਾਬ ਦਾ ਪੈਸਾ ਜਿਹੜਾ ਹਰਿਆਣੇ ਦੇ ਵਿੱਚ ਵਰਤਣ ਵਾਸਤੇ Bhagwant Maan ਨੂੰ ਸਿਰਫ ਥਾਪੀ ਦਿੱਤੀ ਹੋਈ ਹੋਈ ਹੋ ਸਕਦੀ ਹੈ ਅੱਗੇ ਕਰਨ ਦੀ। ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ ਕਿ ਇਸ ਮਸਲੇ ਦੀ ਸੱਚਾਈ ਕੀ ਹੈ, ਖਿੱਚੋਤਾਣ ਕੀ ਹੈ ਔਰ ਕਮਾਨ ਕਿਹਦੇ ਹੱਥ 'ਚ ਹੈ। ਉਧਰ ਨਾਲ ਹੀ ਨਾਲ ਚਰਚਾ ਕਰਨੀ ਹੈ ਕਿ ਰਾਜਪਾਲ ਦੇ ਵੱਲੋਂ ਮੁੱਖ ਮੰਤਰੀ ਦੇ ਖਿਲਾਫ ਮੁਕੱਦਮਾ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਕਿਹੜੇ ਮੁੱਖ ਮੰਤਰੀ ਦੇ ਖਿਲਾਫ, ਕਿਉਂ ਔਰ ਮਸਲਾ ਕੀ ਹੈ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਾਂਗੇ। ਉਧਰ ਬਿਜਲੀ ਸੰਕਟ ਪੰਜਾਬ ਦੇ ਵਿੱਚ ਗਹਿਰਾ ਹੁੰਦਾ ਜਾ ਰਿਹਾ, ਝੋਨੇ ਨੂੰ ਦੇਖਦੇ ਹਾਂ ਪੀਐਸਪੀਸੀਐਲ ਦੀਆਂ ਮੁਸ਼ਕਲਾਤਾਂ ਜਿਹੜੀਆਂ ਉਹ ਵਧੀਆਂ ਨੇ, ਕਿਉਂ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ ਔਰ ਚਰਚਾ ਕੁਝ ਹੋਰ ਅਹਿਮ ਖਬਰਾਂ ਤੇ ਵੀ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰਾਂ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਕੁਝ ਅਹਿਮ ਅਖਬਾਰਾਂ ਦੇ ਵਿੱਚ ਇਹ ਖਬਰ ਛਪੀ ਹੈ ਕਿ ਹਰਿਆਣਾ ਦੀ ਜਿਹੜੀ ਜਨਰਲ ਇਲੈਕਸ਼ਨ ਹੈ ਉਹ Bhagwant Maan ਦੀ ਅਗਵਾਈ ਦੇ ਵਿੱਚ ਲੜੀ ਜਾ ਰਹੀ ਹੈ ਔਰ ਕਮਾਨ ਜਿਹੜੀ Bhagwant Maan ਦੇ ਹੱਥ ਹੱਥ ਦੇ ਵਿੱਚ ਹੈ, Bhagwant Maan ਦੇ ਮੋਢਿਆਂ ਤੇ ਵੱਡੀ ਜ਼ਿੰਮੇਵਾਰੀ ਹੈ। ਇਹ ਜਿਹੜੀ ਗੱਲ ਉੱਥੇ ਜਚਾਈ ਜਾ ਰਹੀ ਹੈ, ਪਰ ਖਾਸ ਕਰਕੇ ਇਹ ਉਦੋਂ ਖਬਰ ਸੱਚ ਲੱਗਦੀ ਨਹੀਂ ਜਦੋਂ ਮਨੀਸ਼ ਸਿਸੋਦੀਆ ਬਾਹਰ ਹੋਣ, ਸੰਜੇ ਸਿੰਘ ਬਾਹਰ ਹੋਣ, ਸੰਦੀਪ ਪਾਠਕ ਜਿਹੜੇ ਹੈਗੇ ਆ ਉਹ ਨਾਲ ਨੇ, ਔਰ ਉਹਨਾਂ ਦੇ ਹੁੰਦਿਆਂ Bhagwant Maan ਦੇ ਹੱਥ ਵੱਸ ਕਮਾਨ ਹੋਵੇ, ਇਹ ਗੱਲ ਜਿਹੜੀ ਆ ਜੱਚਦੀ ਨਹੀਂ। ਪਰ ਜੇ ਹੈ ਇਦਾਂ ਤਾਂ ਅਣਖੀ ਸਾਹਿਬ, Bhagwant Maan ਵਾਕਈ ਇੰਨੇ ਪਪੂਲਰ ਨੇ, Bhagwant Maan ਇੰਨੇ ਪਾਵਰਫੁਲ ਨੇ ਪਾਰਟੀ ਦੇ ਵਿੱਚ, ਇੱਕ ਕਮਾਨ ਉਹਨਾਂ ਨੂੰ ਸੌਂਪੀ ਜਾਂਦੀ ਹੈ, ਜਾਂ ਫਿਰ ਹਰਿਆਣੇ ਦੇ ਵਿੱਚ ਉਹਨਾਂ ਦੀ ਲੋਕਪ੍ਰਿਯਤਾ ਇੰਨੀ ਜ਼ਿਆਦਾ ਹੈ ਕਿ ਕਮਾਨ ਉਹਨਾਂ ਨੂੰ ਸੌਂਪੀ ਜਾਂਦੀ ਹੈ, ਜਾਂ ਫਿਰ ਇਸ ਕਰਕੇ ਕਿ ਭਾਈ ਪੰਜਾਬ ਦਾ ਜਹਾਜ਼ ਉੱਥੇ ਵਰਤਣਾ ਪੂਰੇ ਹਰਿਆਣੇ ਦੇ ਵਿੱਚ ਮੁੱਖ ਮੰਤਰੀ ਨੂੰ ਅੱਗੇ ਲਾ ਕੇ, ਕਿਉਂਕਿ ਉਹਨਾਂ ਤੋਂ ਬਿਨਾਂ ਤਾਂ ਜਹਾਜ਼ ਜਿਹੜਾ ਉੱਥੇ ਵਰਤਿਆ ਨਹੀਂ ਜਾਣਾ, ਜੇ ਮੁੱਖ ਮੰਤਰੀ ਹੋਣਗੇ ਤਾਂ ਵਰਤੇ ਜਾਣਗੇ।
ਹੋ ਸਕਦਾ ਹੋਰ ਵੀ ਇਨਫਰਾਸਟ੍ਰਕਚਰ, ਪੈਸਾ, ਹੋਰ ਬੜੀਆਂ ਚੀਜ਼ਾਂ ਜਿਹੜੀਆਂ ਪੰਜਾਬ ਦੇ ਨਾਲ ਲੱਗਦਾ, ਗੁਆਂਢੀ ਸੂਬਾ ਸਾਡਾ ਹੀ ਹਿੱਸਾ ਰਿਹਾ ਕਦੇ ਹਰਿਆਣਾ, ਔਰ ਉੱਥੇ ਸਾਰਾ ਕੁਝ ਵਰਤਣ ਵਾਸਤੇ ਇਹਨਾਂ ਨੂੰ ਵਰਤਿਆ ਜਾ ਸਕਦਾ, ਇਸ ਕਰਕੇ ਕਮਾਨ ਸੌਂਪੀ ਜਾ ਸਕਦੀ ਹੈ, ਜਾਂ ਇਹ ਖਬਰਾਂ ਪਲਾਂਟ ਕਰਵਾਈਆਂ ਗਈਆਂ ਨੇ? ਮੈਨੂੰ ਲੱਗਦਾ ਨਹੀਂ ਕਿ ਦਿੱਲੀ ਲੌਬੀ ਇਸ ਤਰੀਕੇ ਨਾਲ ਭਗਵੰਤ ਨੂੰ ਕਮਾਨ ਸੌਂਪ ਕੇ ਉਹਨਾਂ ਨੂੰ ਪਾਵਰਫੁਲ ਬਣਾਉਣ ਦੀ ਕੋਸ਼ਿਸ਼ ਕਰੂ। ਕਿਵੇਂ ਦੇਖਦੇ ਹੋ ਇਹ ਖਿੱਚੋਤਾਣ ਜਿਹੜੀ ਅੰਦਰ ਖਾਤੇ ਚੱਲ ਰਹੀ ਹੈ, ਖਬਰਾਂ ਪਲਾਂਟ ਕਰਵਾਈਆਂ ਜਾ ਰਹੀਆਂ?
ਆ ਸੁਖਵਿੰਦਰ ਜੀ, ਜਿਸ ਦਿਨ ਦਾ ਚੋਣ ਕਮਿਸ਼ਨ ਵੱਲੋਂ ਹਰਿਆਣੇ ਦੇ ਵਿੱਚ ਚੋਣਾਂ ਦਾ ਐਲਾਨ ਕੀਤਾ ਗਿਆ, ਉਦੋਂ ਤੋਂ ਲੈ ਕੇ ਹੁਣ ਤੱਕ ਇਸ ਸੰਬੰਧ ਵਿੱਚ ਖਬਰਾਂ ਜਿਹੜੀਆਂ ਉਹ ਬੜੀਆਂ ਸਾਹਮਣੇ ਆ ਰਹੀਆਂ। ਹੁਣ ਆਹ ਤਾਜ਼ੀ ਖਬਰ ਸਾਹਮਣੇ ਆਈ ਹੈ ਕਿ ਹਰਿਆਣੇ ਦੀ ਜਿਹੜੀ ਚੋਣ ਕਮਾਨ ਉਹ Bhagwant Maan ਦੇ ਹੱਥ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ ਔਰ ਪੂਰੀਆਂ ਚੋਣਾਂ ਜਿਹੜੀਆਂ ਨੱਬੇ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਉਹ Bhagwant Maan ਦੀ ਅਗਵਾਈ 'ਚ ਜਿਹੜੀਆਂ ਉਹ ਲੜੀਆਂ ਜਾਣਗੀਆਂ। ਤੁਸੀਂ ਆਪਣੀ ਭੂਮਿਕਾ ਦੇ ਵਿੱਚ ਬੜੇ ਪ੍ਰਸ਼ਨ ਜਿਹੜੇ ਉਠਾਏ ਨੇ ਤੇ ਉਹਨਾਂ ਪ੍ਰਸ਼ਨਾਂ ਦਾ ਮੈਂ ਇਕੱਲੇ ਇਕੱਲੇ ਜਵਾਬ ਦਿੰਦਾ। ਪਹਿਲਾ ਪ੍ਰਸ਼ਨ ਸੀ ਲੋਕਪ੍ਰਿਯਤਾ ਦਾ। Bhagwant Maan ਦੀ ਲੋਕਪ੍ਰਿਯਤਾ ਜਿੰਨੀ ਕੁ ਹੈਗੀ ਆ ਉਹ ਸਾਰੇ ਲੋਕਾਂ ਨੂੰ ਸੁਖਵਿੰਦਰ ਜੀ ਪਤਾ। ਪੰਜਾਬ ਦੇ ਵਿੱਚ ਜੇਕਰ ਉਹਨਾਂ ਦੀ ਲੋਕਪ੍ਰਿਯਤਾ ਹੈਗੀ ਹੈ ਤਾਂ ਸਿਰਫ ਇਸ ਕਰਕੇ ਕਿਉਂਕਿ ਉਹ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਹੈ। ਪੰਜਾਬ ਦੇ ਵਿੱਚ ਉਹਨਾਂ ਦੀ ਸਥਿਤੀ ਕਿਹੋ ਜਿਹੀ ਹੈ ਇਹ ਸਾਰੇ ਲੋਕਾਂ ਨੂੰ ਪਤਾ। ਕੀ ਉਹ ਸਥਿਤੀ ਬਤੌਰ ਮੁੱਖ ਮੰਤਰੀ ਹਰਿਆਣੇ ਦੇ ਵਿੱਚ ਪ੍ਰਭਾਵਸ਼ੀਲ ਹੈ ਜਾਂ ਨਹੀਂ, ਪ੍ਰਸ਼ਨ ਇੱਥੇ ਮੁੱਕਦਾ। ਦੂਸਰੇ ਬੰਨੇ ਜਿਸ ਤਰੀਕੇ ਨਾਲ ਤੁਸੀਂ ਤਿੰਨ ਬੰਦਿਆਂ ਦਾ ਨਾਮ ਲਿਆ, ਸੰਜੇ ਸਿੰਘ, ਆ manish sisodia ਤੇ ਦੂਜੇ ਪਾਸੇ ਸੁਨੀਲ ਪਾਠਕ। ਸਿੱਧੂ ਸਾਹਿਬ, ਇਹ ਬੰਦੇ ਜਿਹੜੇ ਉਹ ਲੌਬੀ ਦੇ ਬੰਦੇ ਨੇ ਜਿਨ੍ਹਾਂ ਨੇ ਬੀਤੇ ਸਮੇਂ 'ਚ ਜਦੋਂ Aam Aadmi Party ਦਿੱਲੀ 'ਚ ਖੜੀ ਸੀ ਤਾਂ ਉਹਨਾਂ ਨੇ ਇੱਕ ਅਜਿਹੀ ਫਾਈਟ ਦਿੱਤੀ ਕਿ ਕਾਂਗਰਸ ਦਾ ਪੰਦਰਾਂ ਸਾਲਾਂ ਦਾ ਜਿਹੜਾ ਤਖਤਾ ਸੀ ਸ਼ੀਲਾ ਦੀਕਸ਼ਤ ਦੁਆਰਾ ਉਹ ਪਲਟਾ ਕੇ ਉਹਨਾਂ ਨੇ ਰੱਖਤਾ ਤੇ Aam Aadmi Party ਦੀ ਸਰਕਾਰ ਬਣੀ। ਉਸ ਵਕਤ ਆਪਣੇ Bhagwant Maan ਹੋਰੀਂ ਲੋਕ ਸਭਾ ਮੈਂਬਰ ਜਿਹੜੇ ਹੁੰਦੇ ਸਨ। ਹਰਿਆਣਾ, ਦਿੱਲੀ ਔਰ ਪੰਜਾਬ ਦੀਆਂ ਜਿਹੜੀਆਂ ਚੋਣ ਨੇ ਜਾਂ ਇੱਥੋਂ ਦੇ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਜ਼ਮੀਨੀ ਹਕੀਕਤ ਸਿੱਧੂ ਸਾਹਿਬ ਇੱਕ ਨਹੀਂ ਹੈਗੀ। ਦਿੱਲੀ ਦੇ ਮੁੱਦੇ ਅਲੱਗ ਨੇ, ਹਰਿਆਣੇ ਦੇ ਮੁੱਦੇ ਅਲੱਗ ਨੇ ਤੇ ਪੰਜਾਬ ਦੇ ਮੁੱਦੇ ਅਲੱਗ ਨੇ। ਤੇ ਉਸੇ ਤਰੀਕੇ ਦੇ ਨਾਲ ਜਿਹੜੀਆਂ ਸਥਿਤੀਆਂ ਨੇ ਇਹਨਾਂ ਵਿਅਕਤੀਆਂ ਦੀਆਂ ਅਲੱਗ-ਅਲੱਗ ਨੇ। ਹਰਿਆਣੇ ਦੇ ਵਿੱਚ ਜ਼ਿਆਦਾ ਪ੍ਰਭਾਵ ਜਿਹੜਾ ਸਿੱਧੂ ਸਾਹਿਬ ਉਹ ਹਿੰਦੂ ਵੋਟ ਦਾ ਹੈਗਾ, ਇਸ ਗੱਲ ਨੂੰ ਕੋਈ ਬੰਦਾ ਇਨਕਾਰ ਜਿਹੜਾ ਉਹ ਨਹੀਂ ਕਰ ਸਕਦਾ। ਠੀਕ ਆ, ਅੰਬਾਲਾ ਜਾਂ ਹੋਰ ਕੈਥਲ ਜਾਂ ਕਰਨਾਲ ਇਹਨਾਂ ਦੇ ਵਿੱਚ ਸਿੱਖ ਵੋਟਰ ਜਿਹੜਾ ਉਹ ਜ਼ਰੂਰ ਪ੍ਰਭਾਵ ਪਾਉਂਦੇ ਨੇ, ਪਰ ਜ਼ਿਆਦਾ ਤੁਸੀਂ ਸਮੁੱਚੇ ਹਰਿਆਣੇ ਦੀ ਗੱਲ ਕਰੋ ਜਿਹੜਾ ਟ੍ਰੈਡੀਸ਼ਨਲ ਹਰਿਆਣਾ, ਉੱਥੇ ਜੇਕਰ ਤੁਸੀਂ ਇੰਨੀ ਗੱਲ ਕਰੋ ਕਿ ਹਾਂ ਪੱਗ ਵਾਲੇ ਵਿਅਕਤੀ ਨੂੰ ਕੋਈ ਵੀ ਵਿਅਕਤੀ ਹੋਵੇ ਜਾਂ ਉਸ ਨੂੰ ਮਸੂਦ ਬਰਦਾਸ਼ਤ ਕਰ ਲੈਣ ਜਾਂ ਉਸ ਦਾ ਪ੍ਰਭਾਵ ਹੋਵੇ, ਉਹ ਮੈਨੂੰ ਜਿਹੜਾ ਉਹ ਲੱਗਦਾ ਨਹੀਂ। ਤਾਂ ਇਸ ਕਰਕੇ Bhagwant Maan ਹੋਣਾਂ ਦੀ ਬਤੌਰ ਮੁੱਖ ਮੰਤਰੀ ਤਾਂ ਹੋ ਸਕਦਾ ਕਿ ਪੰਜਾਬ ਦੇ ਵਿੱਚ ਤਾਂ ਪੂਰਨ ਤੌਰ ਤੇ ਹੈਗੀ ਉਹਨਾਂ ਦੀ ਪਕੜ ਜਿਸ ਤਰ੍ਹਾਂ ਕਿ ਹਾਂ ਮੁੱਖ ਮੰਤਰੀ ਆ, ਤੇ ਜੇਕਰ ਹਰਿਆਣੇ ਦੇ ਵਿੱਚ ਤੁਸੀਂ ਗੱਲ ਕਰੋ ਤਾਂ ਉਹੋ ਜਿਹੀ ਗੱਲ ਲੋਕਪ੍ਰਿਯਤਾ ਵਾਲੀ ਲੱਗਦੀ ਨਹੀਂ। ਜਦੋਂ ਕਿ ਦੂਜੇ ਪਾਸੇ ਜਿਹੜੇ ਬੰਦਿਆਂ ਦਾ ਮੈਂ ਨਾਮ ਲਿਆ, ਸੁਨੀਲ ਪਾਠਕ ਹੋਵੇ, manish ਸਿਸੋਦੀਆ ਹੋਵੇ ਜਾਂ ਦੂਜੇ ਪਾਸੇ ਸੰਜੇ ਸਿੰਘ ਹੁਣੀ ਹੋਣ, ਉਹਨਾਂ ਦਾ ਚਿਹਰਾ ਮੋਹਰਾ ਬਿਲਕੁਲ ਉਸ ਤਰੀਕੇ ਨਾਲ ਠੀਕ ਠਾਕ ਲੱਗਦਾ ਹੈ ਜਿਹੋ ਜਿਹੀ ਭਾਜਪਾ ਨੂੰ ਟੱਕਰ ਦੇਣ ਵਾਸਤੇ ਵਿਅਕਤੀ ਚਾਹੀਦੇ ਨੇ ਜਾਂ ਕਾਂਗਰਸ ਨੂੰ ਟੱਕਰ ਦੇਣ ਵਾਸਤੇ ਵਿਅਕਤੀ ਚਾਹੀਦੇ ਨੇ। ਸੋ ਅਜਿਹੀਆਂ ਸਥਿਤੀਆਂ ਦੇ ਵਿੱਚ ਸਿੱਧੂ ਸਾਹਿਬ ਲੱਗਦਾ ਨਹੀਂ ਕਿ ਹਾਂ ਵੀ Bhagwant Maan ਦੇ ਹੱਥ ਉਹ ਲੌਬੀ ਜਿਹੜੀ ਹੈ ਦਿੱਲੀ ਲੌਬੀ ਹਰਿਆਣੇ ਦੀ ਚੋਣਾਂ ਦੀ ਵਾਗਡੋਰ ਜਿਹੜੀ ਆ ਫੜਾ ਦੂਗੀ, ਕਿਉਂਕਿ ਇੱਕ ਵਾਰੀ ਤਾਂ ਵਾਗਡੋਰ ਜਿਹੜੀ ਆ ਪੰਜਾਬ ਦੀਆਂ ਲੋਕ ਸਭਾ ਦੀਆਂ ਚੋਣਾਂ ਦੀ ਅਰਵਿੰਦ ਕੇਜਰੀਵਾਲ ਹੋਣਾਂ ਨੇ Bhagwant Maan ਨੂੰ ਦੇਖ ਕੇ ਫੜਾ ਕੇ ਦੇਖ ਲਿਆ ਕਿ ਉਸ ਦੇ ਨਤੀਜੇ ਕਿਹੋ ਜਿਹੇ ਨਿਕਲੇ।
ਤੇਰਾਂ ਜ਼ੀਰੋ ਦੀ ਗੱਲ ਕਰਨ ਵਾਲੇ ਤਿੰਨ ਤੇ ਆ ਗਏ। ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਉਹ ਲੌਬੀ ਜਿਹੜੀ ਬੀਤੇ ਲੰਮੇ ਸਮੇਂ ਤੋਂ ਪੰਜਾਬ ਦੀਆਂ ਰਾਜਨੀਤੀ ਦੇ ਉੱਤੇ ਤਿੱਖੀ ਨਜ਼ਰ ਰੱਖਦੀ ਪਈ ਹੈ, ਮੇਰੀ ਮੁਰਾਦ ਸੰਜੀਵ ਪਾਠਕ ਤੋਂ ਹੈ, ਜਿਸਨੇ ਜਦੋਂ ਜਲੰਧਰ ਦੀ ਜਿਮਨੀ ਚੋਣ ਦੇ ਸੰਬੰਧ ਵਿੱਚ ਜਿਹੋ ਜਿਹੀ ਉਹਦੀ ਭੂਮਿਕਾ ਰਹੀ, ਉਸ ਵੇਲੇ ਪਾਠਕ ਸਾਹਿਬ ਇਕੱਲੇ ਸੀ। ਹੁਣ ਸੰਜੇ ਸਿੰਘ ਵੀ ਬਾਹਰ ਆ, ਮਨੀਸ਼ ਸਿਸੋਦੀਆ ਵੀ ਬਾਹਰ ਆ, ਤੇ ਮਨੀਸ਼ ਸਿਸੋਦੀਆ ਦਿੱਲੀ ਦੀ ਰਾਜਨੀਤੀ ਦੇ ਵਿੱਚ ਅਰਵਿੰਦ ਕੇਜਰੀਵਾਲ ਤੋਂ ਬਾਅਦ ਨੰਬਰ ਦੋ ਦੇ ਉਹ ਨੇਤਾ ਉਹ ਗਿਣੇ ਜਾਂਦੇ ਆ। ਤਾਂ ਅਜਿਹੀ ਸਥਿਤੀ ਜਿਹੜੀ ਬਣੀ ਆ, ਮੈਨੂੰ ਨਹੀਂ ਲੱਗਦਾ ਕਿ ਦਿੱਲੀ ਹਾਈ ਕਮਾਂਡ ਜਿਹੜੀ ਹੈ ਸਮੁੱਚੀ ਵਾਗਡੋਰ ਜਿਹੜੀ ਆ Bhagwant Maan ਦੇ ਹੱਥ ਵਿੱਚ ਫੜਾ ਦੇਗੀ। ਹਾਂ, ਇਹ ਹੋ ਸਕਦਾ ਕਿ ਕੁਝ ਹਲਕਿਆਂ ਦੇ ਵਿੱਚ ਜਿੱਥੇ ਸਿੱਖ ਵੋਟਰ ਆ ਜਾਂ ਜੱਟ ਵੋਟਰ ਆ, ਜਿਸ ਦਾ ਪ੍ਰਭਾਵ ਜਿਹੜਾ ਕੈਥਲ, ਕਰਨਾਲ, ਅੰਬਾਲਾ, ਜਿਹੜਾ ਪੰਜਾਬ ਦੇ ਨਾਲ ਸਰਹੱਦੀ ਜਿਹੜੇ ਜਿਹੜੇ ਲੱਗਦੇ ਨੇ, ਉੱਥੇ ਹੋ ਸਕਦਾ ਕਿ Bhagwant Maan ਹੋਣੀ ਉਸੇ ਤਰੀਕੇ ਨਾਲ ਚੋਣ ਪ੍ਰਚਾਰ ਕਰਨ ਜਿਸ ਤਰੀਕੇ ਨਾਲ ਬੀਤੇ ਦੌਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦਾ ਕਰਦੇ ਰਹੇ ਆ, ਔਰ ਉਸੇ ਤਰ੍ਹਾਂ ਜਿਸ ਤਰੀਕੇ ਨਾਲ ਪ੍ਰਕਾਸ਼ ਸਿੰਘ ਬਾਦਲ ਹੋਣੀ ਵੀ ਜਾਂਦੇ ਰਹੇ ਆ। ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਭਾਜਪਾ ਨਾਲ ਯਾਰੀ ਹੁੰਦੀ ਸੀ, ਪਰ ਜਾ ਕੇ ਉਹ ਚੌਟਾਲਾ ਪਰਿਵਾਰ ਦੀ ਹਾਮੀ ਜਿਹੜੀ ਆ ਉਹ ਭਰਦੇ ਰਹੇ, ਬੇਸ਼ੱਕ ਇਤਰਾਜ਼ ਹੁੰਦਾ ਰਿਹਾ। ਅਜਿਹੀ ਸਥਿਤੀ ਦੇ ਵਿੱਚ ਮੈਨੂੰ ਲੱਗਦਾ ਕਿ Bhagwant Maan ਇਹਨਾਂ ਹਲਕਿਆਂ ਦੇ ਵਿੱਚ ਤਾਂ ਪ੍ਰਚਾਰ ਕਰਨਗੇ, ਬਾਕੀ ਆਪਣੇ ਪੱਧਰ ਤੇ ਉਹ ਪੰਜਾਬ 'ਚ, ਮਾਫ ਕਰਨਾ ਹਰਿਆਣਾ 'ਚ ਜਿੱਥੇ ਮਰਜ਼ੀ ਤੁਰੇ ਫਿਰਨ, ਉਹੋ ਜਿਹੀ ਪ੍ਰਭਾਵ ਵਾਲੀ ਗੱਲ ਜਿਹੜੀ ਆ ਸਿੱਧੂ ਸਾਹਿਬ ਲੱਗਦੀ ਨਹੀਂ। ਨੰਬਰ ਨੈਕਸਟ ਅਗਲੀ ਜਿਹੜੀ ਮੈਂ ਗੱਲ ਕਰਨੀ ਚਾਹਾਂਗਾ, Aam Aadmi Party ਦੀ ਸਥਿਤੀ ਹਰਿਆਣੇ ਦੇ ਵਿੱਚ ਉਹੋ ਜਿਹੀ ਸਿੱਧੂ ਸਾਹਿਬ ਲੱਗਦੀ ਨਹੀਂ ਆ ਜਿਹੋ ਜਿਹੀ ਬਾਕੀ ਪਾਰਟੀ ਦੀ ਆ। ਉੱਥੇ ਮੁੱਖ ਟੱਕਰ ਜਿਹੜੀ ਆ ਭਾਜਪਾ ਤੇ ਕਾਂਗਰਸ ਦੇ ਵਿਚਕਾਰ ਹੈਗੀ ਹੈ। ਕੱਲ੍ਹ ਜਿਸ ਤਰੀਕੇ ਨਾਲ ਚਾਰ ਵਿਧਾਇਕ ਜਿਹੜੇ ਆ ਦੁਸ਼ਯੰਤ ਚੌਟਾਲਾ ਨੂੰ ਛੱਡ ਕੇ ਦੂਜੇ ਪਾਸੇ ਉਹ ਸ਼ਾਮਲ ਹੋ ਗਏ ਨੇ, ਤੇ ਅੱਜ ਪਤਾ ਲੱਗਾ ਕਿ ਇੱਕ ਦੋ ਵਿਧਾਇਕ ਹੋਰ ਜਿਹੜੇ ਆ ਉਹ ਜਾ ਸਕਦੇ ਆ। ਅਜਿਹੀ ਸਥਿਤੀ ਜਦੋਂ ਪੈਦਾ ਹੋਵੇ ਤਾਂ ਉੱਥੇ ਟੱਕਰ ਜਿਹੜੀ ਹੈ ਸਿੱਧੂ ਸਾਹਿਬ ਮੁੱਖ ਧੜਿਆਂ ਦੇ ਕਾਂਗਰਸ ਔਰ ਭਾਜਪਾ 'ਚ ਲੱਗਦੀ ਆ। Aam Aadmi Party ਤਾਂ ਅਜੇ ਉੱਥੇ ਆਪਣੀ ਅਸਤਿਤਵ ਦੀ ਹੋਂਦ ਦੀ ਲੜਾਈ, ਹੋਂਦ ਨੂੰ ਸਥਾਪਿਤ ਕਰਨ ਦੀ ਲੜਾਈ ਲੜਦੀ ਪਈ ਆ। ਮੈਨੂੰ ਨਹੀਂ ਲੱਗਦਾ ਕਿ ਉੱਥੇ ਕੋਈ ਅਜਿਹਾ ਪ੍ਰਦਰਸ਼ਨ ਜਿਹੜਾ Bhagwant Maan ਦੀ ਅਗਵਾਈ ਦੇ ਵਿੱਚ ਹੋਵੇ। ਹਾਂ, ਜੇਕਰ ਦਿੱਲੀ ਲੌਬੀ ਉੱਥੇ ਡੋਮੀਨੇਟ ਕਰਦੀ ਹੈ, ਕਿਉਂਕਿ ਇਹ ਖਬਰਾਂ ਜਿਸ ਤਰੀਕੇ ਨਾਲ ਲੱਗ ਰਹੀਆਂ ਕਿ ਸੱਚਾਈ ਤੋਂ ਕੋਹਾਂ ਦੂਰ ਦੀ, ਤੇ ਜੇ ਦਿੱਲੀ ਲੌਬੀ ਉੱਥੇ ਆਪਣੇ ਇੱਕ ਰਣਨੀਤੀ ਤੌਰ ਤੇ ਲੜਦਾ ਤਾਂ ਫਿਰ ਨਤੀਜੇ ਜ਼ਰੂਰ ਜਿਹੜੇ ਹਿੰਦੂ ਬੈਲਟ ਆ, ਖਾਸ ਤੌਰ ਤੇ ਦੂਸਰੇ ਬੰਨੇ ਜੀਂਦ ਵਾਲੇ ਪਾਸੇ, ਤਾਂ ਉਧਰ ਹੋ ਸਕਦਾ ਕਿ Aam Aadmi Party ਉੱਥੇ ਕੁਝ ਪ੍ਰਦਰਸ਼ਨ ਚੰਗਾ ਕਰ ਪਾਵੇ। ਤੇ ਜੇਕਰ ਸਮੁੱਚੇ ਹਰਿਆਣੇ ਦੇ ਵਿੱਚ Bhagwant Maan ਦੇ ਹੱਥ 'ਚ ਵਾਗਡੋਰ ਫੜਾ ਦਿੱਤੀ ਜਾਂਦੀ ਹੈ ਤਾਂ ਸਿੱਧੂ ਸਾਹਿਬ ਫਿਰ ਇਹ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰਨ ਵਾਲੀ ਜਿਹੜੀ ਗੱਲ ਹੋਵੇਗੀ। ਇਸ ਗੱਲ ਵਿੱਚ ਜ਼ਿਆਦਾ ਦਮ ਲੱਗਦਾ ਕਿ ਇਹੋ ਜਿਹੀਆਂ ਖਬਰਾਂ ਕਈ ਵਾਰੀ ਪਲਾਂਟ ਕਰਵਾਈਆਂ ਜਾਂਦੀਆਂ ਨੇ, ਕਿਉਂਕਿ ਤੁਸੀਂ ਇਹ ਦੇਖ ਲਓ ਕਿ ਜਲੰਧਰ ਦੀ ਜਿਮਨੀ ਚੋਣ ਜਿੱਤਣ ਵਾਸਤੇ Bhagwant Maan ਹੋਣਾ ਦਾ ਸਮੁੱਚਾ ਪਰਿਵਾਰ ਪੂਰਾ ਜ਼ੋਰ ਜਿਹੜਾ ਪੂਰਾ ਉਹਨਾਂ ਨੇ ਲਾਮ ਲਸ਼ਕਰ ਜਿਹੜਾ ਉੱਥੇ ਜਲੰਧਰ ਲਿਆ ਕੇ ਬਿਠਾ ਦਿੱਤਾ, ਤੇ ਉਸ ਇੱਕ ਜਿਮਨੀ ਚੋਣ ਨੂੰ ਇਸ ਤਰੀਕੇ ਨਾਲ ਲੜਿਆ ਕਿ ਜਿਵੇਂ ਪਤਾ ਨਹੀਂ ਕਿਹੋ ਜਿਹੀ ਸੀਟ ਆ ਕਿ ਇੱਕ ਜੇ ਸੀਟ ਨਾ ਜਿੱਤੀ ਤੇ ਸਰਕਾਰ ਦੀ।
ਪਰ ਅਣਖੀ ਸਾਹਿਬ, ਉਹ ਤੇ Bhagwant Maan ਦੇ ਵਾਸਤੇ ਮੁਸ਼ਕਲਾਂ ਇਹ ਵੀ ਬਣ ਜਾਣਗੀਆਂ ਕਿਉਂਕਿ ਜੋ ਮੁੱਦੇ, ਕਈ ਮੁੱਦੇ ਜਿਹੜੇ ਪੰਜਾਬ ਅਤੇ ਹਰਿਆਣਾ ਦੇ ਆਪਸੀ ਟਸਲ ਜਿਹੜੀ ਹੈਗੀ ਹੈ, ਚਾਹੇ ਉਹ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਹੋਵੇ, ਚਾਹੇ ਐਸ ਵਾਈ ਐਲ ਨੂੰ ਲੈ ਕੇ, ਚਾਹੇ ਬੀ ਬੀ ਐਮ ਬੀ ਦੇ ਮੁੱਦੇ ਨੂੰ ਲੈ ਕੇ ਹੋਵੇ, ਚਾਹੇ ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਹੋਵੇ, ਜੇ ਜ਼ਿਆਦਾ ਕਮਾਨ Bhagwant Maan ਦੇ ਹੱਥ 'ਚ ਸੌਂਪੀ ਜਾਂਦੀ ਹੈ ਤਾਂ ਮੈਨੂੰ ਲੱਗਦਾ ਕਿ ਪਾਰਟੀ ਇਹ ਵੀ ਸੋਚਦੀ ਹੋਣੀ ਹੈ ਕਿ ਦਿੱਲੀ ਵਰਸਸ ਪੰਜਾਬ ਜਿਹੜਾ ਸਿਸਟਮ, ਮਾਫ ਕਰਨਾ, ਹਰਿਆਣਾ ਵਰਸਸ ਪੰਜਾਬ ਦੇ ਜਿਹੜੇ ਮੁੱਦੇ ਹੈ ਉਹਨਾਂ ਦੇ ਕਰਕੇ ਨੁਕਸਾਨ ਵੀ ਪੈਦਾ ਹੋ ਸਕਦਾ ਹੈ, ਕਿਉਂਕਿ ਮੌਜੂਦਾ ਮੁੱਖ ਮੰਤਰੀ ਤਾਂ ਇਹ ਹੈਗੇ ਹੀ ਨੇ। ਕੱਲ੍ਹ ਨੂੰ ਲੋਕ ਮੰਗ ਕਰਨਗੇ, ਵਿਰੋਧੀ ਕਹਿਣਗੇ ਵੀ ਆਹ ਜਿਹੜਾ ਮੁੱਖ ਮੰਤਰੀ ਇੱਥੇ ਤੁਰਿਆ ਫਿਰਦਾ ਇਹ ਤੇ ਆਪਣੇ ਹੱਕ ਜਿਹੜਾ ਉਹ ਨੱਪੀ ਬੈਠਾ, ਉਹ ਆਪਣੇ ਤੌਰ ਤੇ ਤਾਂ ਕਹਿਣਗੇ। ਔਰ ਪੰਜਾਬ ਦੇ ਲੋਕ ਕੀ ਕਿਤੇ ਨਾ ਕਿਤੇ ਇਹ ਖਤਰਾ ਮਹਿਸੂਸ ਕਰਦੇ ਆ ਕਿ ਭਾਈ ਪੰਜਾਬ ਦਾ ਮੁੱਖ ਮੰਤਰੀ ਉੱਥੇ ਕਿਤੇ ਪੰਜਾਬ ਦੇ ਹਿੱਤ ਹੀ ਨਾ ਗਹਿਣੇ ਧਰ ਦੇਵੇ, ਹਰਿਆਣੇ ਦੇ ਵਿੱਚ ਚਾਰ ਵੋਟਾਂ ਦੀ ਖਾਤਰ, ਕਿਤੇ ਪਾਰਟੀ ਨੂੰ ਜਿਹੜਾ ਕਰਨ ਦੀ ਖਾਤਰ, ਤੇ ਕਿਤੇ ਪੰਜਾਬ ਦੇ ਹਿੱਤ ਹੀ ਨਾ ਉੱਥੇ ਗਹਿਣੇ ਧਰ ਦੇਵੇ।
ਆ ਸੁਖਵਿੰਦਰ ਜੀ, ਇਹੋ ਜਿਹੇ ਸਵਾਲ ਤਾਂ ਉੱਠਣੇ ਵਾਜਬ ਨੇ, ਤਾਂ ਇਸ ਤਾਂ ਗੱਲਾਂ ਦੇ ਪ੍ਰਤੀ ਸੁਚੇਤ ਮੇਰਾ ਖਿਆਲ Bhagwant Maan ਹੋਣਾਂ ਨੂੰ ਵੀ ਹੋਣਾ ਚਾਹੀਦਾ ਹੈਗਾ, ਕਿਉਂਕਿ ਮੁੱਦਾ ਸਿਰਫ ਪਾਣੀਆਂ ਦੀ ਗੱਲ ਦਾ ਨਹੀਂ ਆ, ਮੁੱਦੇ ਇਸ ਤੋਂ ਵੀ ਬਹੁਤ ਜ਼ਿਆਦਾ ਜਿਹੜੇ ਵੱਡੇ ਮੁੱਦੇ ਨੇ। ਖਾਸ ਤੌਰ ਤੇ ਮੁੱਦਾ ਤਾਂ ਇਹ ਆ, ਜਿਸ ਤਰੀਕੇ ਦਾ Bhagwant Maan ਉੱਤੇ ਇਲਜ਼ਾਮ ਜਿਹੜਾ ਲੱਗਣਾ ਸ਼ੁਰੂ ਹੋ ਗਿਆ ਕਿ ਡੇਰਾ ਮੁਖੀ ਨੂੰ ਕਿਸ ਤਰੀਕੇ ਨਾਲ ਬਚਾਇਆ ਜਾ ਰਿਹਾ। ਡੇਰਾ ਮੁਖੀ ਦੀ ਫਰਲੋ ਦੇ ਉੱਤੇ ਅਜੇ ਤੱਕ Bhagwant Maan ਹੋਣਾਂ ਦਾ ਕੋਈ ਵੀ ਬਿਆਨ, ਕਿਸੇ ਵੀ ਰਾਜਨੀਤਿਕ ਪਾਰਟੀ ਦਾ ਜਿਹੜਾ ਬਿਆਨ ਆ, ਮੇਰਾ ਨਹੀਂ ਖਿਆਲ ਅਜੇ ਕੋਈ ਸਾਹਮਣੇ ਆਇਆ। ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਕੀਤੀ ਹੈ। ਤਾਂ ਅਜਿਹੀ ਸਥਿਤੀ ਜਦੋਂ ਡੇਰਾ ਸਰਸਾ ਜਿਹੜਾ ਮੇਨ, ਉੱਥੇ ਜਾ ਕੇ ਜੇਕਰ Bhagwant Maan ਹੁਣੀ ਇਸ ਸੰਬੰਧੀ ਨਹੀਂ ਬੋਲਦੇ, ਤਾਂ ਉੱਥੇ ਵੀ ਜਿਹੜੇ ਕੁਝ ਸਿੱਖ ਹਿਰਦੇ ਲੋਕ ਹੈਗੇ ਨੇ ਜਾਂ ਦੂਜੇ ਪਾਸੇ ਪੰਜਾਬ ਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਨੇ, ਇਸ ਮੁੱਦੇ ਤੇ Bhagwant Maan ਤੇ ਸਵਾਲ ਚੁੱਕ ਸਕਦੇ ਆ। ਤੇ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਚੰਡੀਗੜ੍ਹ ਦੇ ਪੰਜਾਬ ਵਾਲੇ ਖੇਤਰ ਦੇ ਵਿੱਚ ਕੁਆਟਰ, ਪੰਜਾਬ ਦੇ ਸਰਕਾਰੀ ਕੁਆਟਰ 'ਚ ਹਰਿਆਣੇ ਵਾਲੇ ਜਿਹੜੇ ਮੀਟਿੰਗਾਂ ਕਰਦੇ ਰਹੇ Aam Aadmi Party ਦੇ ਜਿਹੜੇ ਵਰਕਰ ਸੀ ਜਾਂ ਨੇਤਾ ਸੀ, ਉਦੋਂ ਵੀ Bhagwant Maan ਕਟਹਿਰੇ ਦੇ ਵਿੱਚ ਖੜੇ ਰਹੇ ਤੇ ਸਵਾਲਾਂ ਦਾ ਜਵਾਬ ਉਹਨਾਂ ਨੂੰ ਦੇਣਾ ਪਿਆ ਸੀ, ਹਾਲਾਂਕਿ ਜਵਾਬ ਉਹਨਾਂ ਨੇ ਦਿੱਤੇ ਨਹੀਂ। ਅਜਿਹੀ ਸਥਿਤੀ ਦੇ ਵਿੱਚ ਬਿਲਕੁਲ ਤੁਸੀਂ ਠੀਕ ਹੈ ਕਿ Aam Aadmi Party ਜਾਂ ਦਿੱਲੀ ਲੌਬੀ ਕਦੀ ਨਹੀਂ ਚਾਹੂਗੀ ਕਿ ਉੱਥੇ ਅਜਿਹੀ ਸਥਿਤੀ ਪੈਦਾ ਹੋ ਸਕੇ ਜਿਹੜੀ ਹਾਸੋਹੀਣੀ ਜਿਹੜੀ Aam Aadmi Party ਵਾਸਤੇ ਵੀ ਬਣ ਜੇ ਤੇ Bhagwant Maan ਵਾਸਤੇ ਵੀ ਬਣ ਜੇ, ਕਿਉਂਕਿ Bhagwant Maan ਉਹਨਾਂ ਨੇ ਉੱਥੇ ਤਾਂ ਪ੍ਰਚਾਰ ਕਰਕੇ ਆ ਜਾਣਾ ਤੇ ਜਦੋਂ ਪੰਜਾਬ ਆਉਣਗੇ ਤਾਂ ਪੰਜਾਬ 'ਚ ਤਾਂ ਫਿਰ ਵਿਰੋਧੀਆਂ ਨੇ ਸਵਾਲ ਕਰਦੇ ਹੀ ਕਰਨਾ ਕਿ Bhagwant Maan ਜੀ ਆਪਣਾ ਸਟੈਂਡ ਸਪਸ਼ਟ ਕਰੋ ਕਿ ਤੁਸੀਂ ਪੰਜਾਬ ਨਾਲ ਖਲੋਤੇ ਜੇ ਜਾਂ ਹਰਿਆਣੇ ਨਾਲ ਖਲੋਤੇ ਜੇ। ਤਾਂ ਅਜਿਹੀ ਸਥਿਤੀ ਮੇਰਾ ਨਹੀਂ ਖਿਆਲ ਕਿ ਦਿੱਲੀ ਲੌਬੀ ਪੈਦਾ ਹੋਣ ਦੇਵੇ ਕਿ ਸਮੁੱਚੀ ਵਾਗਡੋਰ ਹੀ Bhagwant Maan ਦੇ ਹੱਥ ਵਿੱਚ ਫੜਾ ਦੇ। ਬਾਕੀ ਠੀਕ ਆ, ਮੁੱਖ ਮੰਤਰੀ ਸਾਹਿਬ ਕੋ ਇਹ ਗੱਲ ਜ਼ਰੂਰ ਆ ਕਿ ਹਾਂ, ਸਰਕਾਰੀ ਸਹੂਲਤਾਂ ਜਿਹੜੀਆਂ ਜ਼ਰੂਰ ਨੇ, ਹਰਿਆਣੇ ਦਾ ਜਿਹੜਾ ਵੱਖ-ਵੱਖ ਖੇਤਰਾਂ ਦਾ ਦੌਰਾ ਕਰਨ ਵਾਸਤੇ ਪੰਜਾਬ ਸਰਕਾਰ ਦਾ ਜਹਾਜ਼ ਤੇ ਜਾਏਗਾ ਜਾਏਗਾ ਜਿਸ ਤਰੀਕੇ ਨਾਲ ਬੀਤੇ ਦਿਨਾਂ 'ਚ ਗੁਜਰਾਤ 'ਚ ਵੀ ਜਾਂਦਾ ਰਿਹਾ ਤੇ ਹੋਰ ਇਲਾਕਿਆਂ 'ਚ ਵੀ ਜਾਂਦਾ ਰਿਹਾ, ਉਸ ਦੀ ਵਰਤੋਂ ਤਾਂ ਹੋਣੀ ਹੋਣੀ ਆ, ਸਰਕਾਰੀ ਖਜ਼ਾਨੇ ਦੀ ਵਰਤੋਂ ਵੀ ਹੋਣੀ ਆ। manish ਸਿਸੋਦੀਆ ਹੁਣੀ ਵੀ ਬਾਹਰ ਆ ਕੇ, ਜਹਾਜ਼ ਤਾਂ ਚਲੋ ਦਿੱਲੀ ਸਰਕਾਰ ਦਾ ਉਹਨਾਂ ਕੋਲ ਹੈਗਾ ਜਾਂ ਨਹੀਂ ਹੈਗਾ, ਪਰ ਪੰਜਾਬ ਦਾ ਤਾਂ ਸਿੱਧੂ ਸਾਹਿਬ ਜਿਹੜਾ ਉਹ ਵਰਤਿਆ ਹੀ ਜਾਣਾ, ਇਸ ਗੱਲ 'ਚ ਤਾਂ ਕੋਈ ਦੋ ਰਾਇ ਨਹੀਂ। ਹਾਂ, ਇਹ ਚੀਜ਼ ਨੂੰ ਸਹੂਲਤਾਂ ਨੂੰ ਮੰਨਣ ਵਾਸਤੇ ਹੋ ਸਕਦਾ ਕਿ ਕੁਝ ਸੀਮਤ ਦਾਇਰੇ ਦੇ ਵਿੱਚ Bhagwant Maan ਨੂੰ ਸਟਾਰ ਪ੍ਰਚਾਰਕ ਵਜੋਂ ਬਣਾ ਕੇ ਪੇਸ਼ ਕੀਤਾ ਜਾਵੇ ਕਿ ਹਾਂਜੀ ਇਹ ਪੰਜਾਬ ਦੇ ਮੁੱਖ ਮੰਤਰੀ ਆ ਤੇ Aam Aadmi Party ਦਾ ਅਰਵਿੰਦ ਕੇਜਰੀਵਾਲ ਤੋਂ ਬਾਅਦ ਇੱਕ ਵੱਡਾ ਚਿਹਰਾ ਨੇ, ਇਸ ਕਰਕੇ ਤਾਂ ਸਟਾਰ ਪ੍ਰਚਾਰਕ ਤਾਂ ਬਣਾਇਆ ਜਾ ਸਕਦਾ। ਪਰ ਜੇਕਰ ਤੁਸੀਂ ਇਹ ਇਹ ਗੱਲ ਕਰੋ ਕਿ ਸਮੁੱਚੀ ਵਾਗਡੋਰ ਹੀ Bhagwant Maan ਦੇ ਹੱਥ ਵਿੱਚ ਫੜਾਤੀ ਜਾਵੇ, ਇਹ ਗੱਲ ਸਿੱਧੂ ਸਾਹਿਬ ਲੱਗਦਾ ਨਹੀਂ ਜਿਹੜੀਆਂ ਸਥਿਤੀਆਂ ਨੇ ਉਹ ਇਹੋ ਜਿਹੀਆਂ ਪੈਦਾ ਹੋ ਗਈਆਂ। ਮੈਂ ਕੱਲ੍ਹ ਜਲੰਧਰ ਜਿਮਨੀ ਚੋਣ ਦੀ ਕਰਦਾ ਪਿਆ ਸਾਂ, ਜਲੰਧਰ ਦੀ ਜਿਮਨੀ ਚੋਣ ਨੂੰ ਜਿੱਤਣ ਵਾਸਤੇ Bhagwant Maan ਦਾ ਪੂਰਾ ਜਿਹੜਾ ਜ਼ੋਰ ਲੱਗ ਗਿਆ, ਤਾਂ ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਚੋਣਾਂ ਅਜੇ ਹੋਣੀਆਂ ਨੇ ਉਹਨਾਂ ਸੰਬੰਧੀ ਕੋਈ ਅਜੇ ਕੋਈ ਪਤਾ ਨਹੀਂ ਹੈ ਕਦੋਂ ਹੋਣਗੀਆਂ। ਤਾਂ ਇਸ ਸਭ ਕਾਸੇ ਦੇ ਵਿੱਚ ਲੱਗਦਾ ਆ ਕਿ ਇਹ ਜਿਹੜੀਆਂ ਖਬਰਾਂ ਨੇ ਸਿੱਧੂ ਸਾਹਿਬ, ਇਹ ਕੇਵਲ ਪਲਾਂਟਡ ਖਬਰਾਂ ਨੇ, ਸੱਚਾਈ ਜਿਹੜੀ ਆ ਇਹਨਾਂ 'ਚ ਲੱਗਦੀ ਨਹੀਂ। ਬਾਕੀ ਖੈਰ ਦੇਖੋ ਅਗਲੇ ਦਿਨਾਂ ਦੇ ਵਿੱਚ ਬਿੱਲੀ ਜਿਹੜੀ ਆ ਥੈਲੇ ਤੋਂ ਬਾਹਰ ਆਈ ਜਾਣੀ ਹੈ ਕਿ ਕਿਹਦੇ ਹੱਥ ਵਾਗਡੋਰ ਹੈਗੀ।
ਉਧਰ ਚਲੋ, ਉਧਰ ਪੰਜਾਬ ਸਰਕਾਰ ਦੇ ਲਈ, ਪੀਐਸਪੀਸੀਐਲ ਦੇ ਲਈ ਇਹ ਮੁਸ਼ਕਲਾਂ ਨੇ ਕਿ ਜਿਹੜਾ ਬਿਜਲੀ ਸੰਕਟ ਪੰਜਾਬ ਦੇ ਵਿੱਚ ਜਿਹੜਾ ਉਹ ਵਧਿਆ ਹੋਇਆ ਔਰ ਝੋਨੇ ਦਾ ਸੀਜ਼ਨ ਜਿਹੜਾ ਚੱਲ ਰਿਹਾ, ਫਿਰ ਵੀ ਮੁੱਖ ਮੰਤਰੀ Bhagwant Maan ਕਹਿੰਦੇ ਹੁੰਦੇ ਸੀ ਕਿ ਪਾਣੀ ਅਸੀਂ ਪਹੁੰਚਾ ਦਿਆਂਗੇ ਜੀ, ਲਾਈਟ ਜਿਹੜੀ ਆ ਕੱਟ ਨਹੀਂ ਲੱਗੂਗਾ। ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਫਿਰ ਵੀ ਜਿਹੜਾ ਉਹ ਪੰਜਾਬ ਸਰਕਾਰ ਨਿਰਭਰ ਹੋ ਰਹੀ ਹੈ ਮੌਨਸੂਨ ਦੇ ਉੱਪਰ ਜਾਂ ਮੀਂਹ ਦੇ ਉੱਪਰ, ਕਿਉਂਕਿ ਬਿਜਲੀ ਪੂਰੀ ਦਿੱਤੀ ਨਹੀਂ ਜਾ ਰਹੀ, ਬਿਜਲੀ ਮਹਿੰਗੀ ਹੈ। ਹੁਣ ਬਿਜਲੀ ਸੰਕਟ ਜਿਹੜਾ ਵਧਿਆ ਔਰ ਕਿਸਾਨਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕੱਟ ਵੱਡੇ ਵੱਡੇ ਲੱਗ ਰਹੇ ਨੇ। ਕਿਵੇਂ ਦੇਖਦੇ ਹੋ ਇਸ ਮੁਸ਼ਕਲ ਦੇ ਵਿੱਚੋਂ ਪੰਜਾਬ ਸਰਕਾਰ ਕਿਵੇਂ ਨਿਕਲ ਸਕਦੀ?
ਆ ਸਿੱਧੂ ਸਾਹਿਬ, ਜਿਸ ਤਰੀਕੇ ਦਾ ਝੋਨੇ ਦਾ ਸੀਜ਼ਨ ਚੱਲਿਆ ਔਰ ਬਿਜਲੀ ਦੀ ਖਪਤ ਵਧੀ ਆ, ਖਾਸ ਤੌਰ ਤੇ ਬਿਜਲੀ ਬੀਤੇ ਦਿਨਾਂ 'ਚ ਗਰਮੀ ਬਹੁਤ ਜ਼ਿਆਦਾ ਮਾਤਰਾ 'ਚ ਵਧੀ, ਤਾਂ ਵਰਖਾ ਵੀ ਜਿਹੜੀ ਮੌਨਸੂਨ ਵੀ ਉਹੋ ਜਿਹੀ ਨਹੀਂ ਹੋਈ ਜਿਸ ਤਰੀਕੇ ਨਾਲ ਹੋਣਾ ਚਾਹੀਦਾ ਸੀ। ਤਾਂ ਉਸ ਸਭ ਦਾ ਪ੍ਰਭਾਵ ਇਹ ਪਿਆ ਕਿ ਛੇ ਸੌ ਯੂਨਿਟ ਜਿਹੜਾ ਸੀ, ਮਤਲਬ ਅਸੀਂ ਕਹਿ ਸਕਦੇ ਕਿ ਜਿਹੜੀ ਛੇ ਸੌ ਮੈਗਾਵਾਟ ਜਿਹੜਾ ਜ਼ਿਆਦਾ ਖਰਚ ਹੋਏ ਪੰਜਾਬ ਦੇ ਵਿੱਚ ਬਿਜਲੀ ਦੀ ਖਪਤ, ਪੰਜ ਸੌ ਪੰਦਰਾਂ ਹਜ਼ਾਰ ਪੰਜ ਸੌ ਪੰਜਾਹ ਮੈਗਾਵਾਟ ਜਿਹੜੀ ਬਿਜਲੀ ਆ ਇਸ ਵੇਲੇ ਪੰਜਾਬ ਦੇ ਵਿੱਚ ਵੱਧ ਖਰਚ ਹੋ ਰਹੀ ਆ, ਤੇ ਜਿਸ ਦਾ ਸੁਲਝਾਉਣ ਦਾ ਤਰੀਕਾ ਪਾਵਰਕਾਮ ਕੋਲ ਹੈ ਨਹੀਂ, ਕਿਉਂਕਿ ਪਾਵਰਕਾਮ ਦੀ ਸਥਿਤੀ ਇਹੋ ਜਿਹੀ ਇਸ ਵੇਲੇ ਬਣ ਚੁੱਕੀ ਹੈ ਕਿ ਨਾ ਤਾਂ ਉਹ ਬਾਹਰੋਂ ਬਿਜਲੀ ਲੈ ਸਕਦੇ ਆ ਕਿਉਂਕਿ ਉਹਨਾਂ ਕੋਲ ਪੈਸਾ ਹੀ ਨਹੀਂ। ਸਬਸਿਡੀਆਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਚੁੱਕੀਆਂ, ਉਹਨਾਂ ਨੇ ਪਾਵਰਕਾਮ ਦਾ ਸਿੱਧੂ ਸਾਹਿਬ ਕਚੂਮਰ ਜਿਹੜਾ ਕੱਢ ਕੇ ਰੱਖ ਦਿੱਤਾ, ਚਾਹੇ ਉਹ ਘਰੇਲੂ ਬਿਜਲੀ ਹੋਵੇ ਤੇ ਚਾਹੇ ਕਿਸਾਨੀ ਬਿਜਲੀ ਹੋਵੇ ਤੇ ਚਾਹੇ ਉਦਯੋਗਿਕ ਇੰਡਸਟਰੀ ਨਾਲ ਸੰਬੰਧਿਤ। ਹਾਲਾਂਕਿ Bhagwant Maan ਹੁਣੀ ਇਹ ਗੱਲ ਕਹਿੰਦੇ ਆ ਬੜੀਆਂ ਸਟੇਜਾਂ ਦੇ ਉੱਤੇ ਕਿ ਹਾਂ ਭਈ ਮੇਰੇ ਰਾਜ ਦੇ ਵਿੱਚ ਜਾਂ Aam Aadmi Party ਦੀ ਸਰਕਾਰ ਦੇ ਵਿੱਚ ਅੱਠ ਘੰਟੇ ਕਿਸਾਨਾਂ ਨੂੰ ਨਿਰੰਤਰ ਬਿਜਲੀ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ, ਜਦੋਂ ਕਿ ਹਕੀਕਤ ਸਿੱਧੂ ਸਾਹਿਬ ਇਸ ਦੇ ਉਲਟ ਹੈਗੀ। ਤਾਂ ਇਸ ਸਾਰੀ ਸਥਿਤੀ ਦੇ ਵਿੱਚ ਅਣਐਲਾਨੇ ਕੱਟ ਜਿਹੜੇ ਆ ਪਾਵਰਕਾਮ ਵੱਲੋਂ ਲਾਏ ਜਾ ਰਹੇ ਆ, ਘਰੇਲੂ ਖਪਤਕਾਰਾਂ ਦੇ ਉੱਤੇ ਵੀ ਤੇ ਕਿਸਾਨਾਂ ਦੇ ਸੰਦਰਭ ਦੇ ਵਿੱਚ ਵੀ। ਹਾਲਾਂਕਿ ਸਰਕਾਰੀ ਤੌਰ ਤੇ ਉਹਨਾਂ ਦਾ ਕੋਈ ਐਲਾਨ ਜਿਹੜਾ ਉਹ ਨਹੀਂ ਕੀਤਾ ਗਿਆ, ਪਰ ਅਣਐਲਾਨੇ ਕੱਟ ਜਿਹੜੇ ਨੇ ਉਹ ਜਾਰੀ ਨੇ। ਤੇ ਸਮੁੱਚਾ ਇਹ ਮੌਨਸੂਨ ਦਾ ਜਿਹੜਾ ਸੀਜ਼ਨ ਸੀ, ਝੋਨੇ ਦਾ ਸੀਜ਼ਨ, ਪਾਵਰਕਾਮ ਦੇ ਅਧਿਕਾਰੀਆਂ ਨੂੰ ਵਰਖਾ ਦੇ ਉੱਤੇ ਨਿਰਭਰ ਹੋ ਕੇ ਰਹਿਣਾ ਪਿਆ। ਹਾਲਾਂਕਿ ਮੌਨਸੂਨ ਨੇ ਵੀ ਐਰਕਾ ਪੰਜਾਬ ਦੇ ਨਾਲ ਜਿਹੜੀ ਵਫਾ ਆ ਉਹ ਸਿੱਧੂ ਸਾਹਿਬ ਨਹੀਂ ਕੀਤੀ। ਹਾਂ, ਦੋ ਜਾਂ ਤਿੰਨ ਦਿਨ ਪਹਿਲਾਂ ਖੁੱਲ੍ਹ ਕੇ ਜਿਹੜੀ ਵਰਖਾ ਹੋਈ ਆ ਤਾਂ ਉਹਨੇ ਕੁਝ ਨਾ ਕੁਝ ਪਾਵਰਕਾਮ ਦਾ ਜਿਹੜਾ ਅਧਿਕਾਰੀਆਂ ਦਾ ਜਿਹੜਾ ਸਾਹ ਨੇ ਉਹ ਥੋੜ੍ਹਾ ਜਿਹਾ ਸੌਖਾ ਜਿਹੜਾ ਉਹ ਕੀਤਾ ਹੈਗਾ, ਕਿਉਂਕਿ ਜਿਸ ਤਰੀਕੇ ਨਾਲ ਬਿਜਲੀ ਪਾਵਰਕਾਮ ਵੱਲੋਂ ਦਿੱਤੀ ਜਾਂਦੀ ਰਹੀ, ਤੋੜ ਤੋੜ ਕੇ ਦਿੱਤੀ ਜਾਂਦੀ ਰਹੀ। ਹਾਲਾਂਕਿ ਕਿਸਾਨ ਜਥੇਬੰਦੀਆਂ ਨੇ ਵੀ ਕੁਝ ਥਾਵਾਂ ਤੇ ਇਸ ਦਾ ਵਿਰੋਧ ਕੀਤਾ, ਪਰ ਪਾਵਰਕਾਮ ਦੀ ਜਿਹੜੀ ਸਥਿਤੀ ਆ ਉਹ ਅਜਿਹੀ ਸਥਿਤੀ ਆ ਕਿ ਉਹਨਾਂ ਦੇ ਵੱਸ ਦੇ ਵਿੱਚ ਜਿਹੜਾ ਕੁਝ ਨਹੀਂ ਰਹਿ ਗਿਆ। ਸਬਸਿਡੀਆਂ, ਦੂਜੇ ਪਾਸੇ ਵੱਖ-ਵੱਖ ਵਿਭਾਗਾਂ ਵੱਲੋਂ ਪਾਵਰਕਾਮ ਦੇ ਜਿਹੜੇ ਬਿਜਲੀ ਦੇ ਬਕਾਏ ਨੇ ਉਹ ਵੀ ਪੰਜਾਬ ਸਰਕਾਰ ਨੇ ਸਿੱਧੂ ਸਾਹਿਬ ਅਜੇ ਜਿਹੜੇ ਆ ਉਹ ਕਲੀਅਰ ਨਹੀਂ ਕੀਤੇ। ਤਾਂ ਅਜਿਹੀ ਜਿਹੜੀ ਸਥਿਤੀ ਦੇ ਵਿੱਚ ਫਿਰ ਪਾਵਰਕਾਮ ਕੋਲ ਸਿਰਫ ਤੇ ਸਿਰਫ ਇੱਕੋ ਚੀਜ਼ ਬਚੀ ਕਿ ਅਣਐਲਾਨੇ ਜਿਹੜੇ ਕੱਟ ਆ ਉਹ ਲਾਏ ਜਾਣ। ਔਰ ਰਿਐਲਿਟੀ ਹੈ ਇਹ ਜਿਹੜੇ ਅਣਐਲਾਨੇ ਕੱਟ ਆ ਰਾਤ ਨੂੰ ਬਾਰਾਂ ਵਜੇ ਵੀ ਲੱਗ ਜਾਂਦਾ, ਸਵੇਰੇ ਸਾਢੇ ਪੰਜ ਵਜੇ ਵੀ ਲੱਗ ਜਾਂਦਾ ਤੇ ਸਵੇਰੇ ਸਾਰ ਵੀ ਲੱਗ ਜਾਂਦਾ। ਇਹ ਆਮ ਘਰੇਲੂ ਖਪਤਕਾਰਾਂ ਦੀ ਮੈਂ ਗੱਲ ਕਰ ਰਿਹਾ। ਤੇ ਦੂਜੇ ਪਾਸੇ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਸਿੱਧੂ ਸਾਹਿਬ ਉੱਥੇ ਵੀ ਕਿਸਾਨ ਜਿਹੜੇ ਨੇ ਸਰਕਾਰ ਦੀ ਇਸ ਜਿਹੜੀ ਅਸੀਂ ਕਹਿ ਸਕਦੇ ਅਣਐਲਾਨੀ ਜੰਗ ਦੇ ਕਾਰਨ ਪਰੇਸ਼ਾਨ ਹੈਗੇ ਆ। ਹੁਣ ਮੌਨਸੂਨ ਦੀ ਸਥਿਤੀ ਦੇ ਵਿੱਚ ਠੀਕ ਆ, ਕੁਝ ਦਿਨਾਂ ਜਿਹੜੀ ਵਰਖਾ ਹੋਈ ਹੈ, ਖਾਸ ਤੌਰ ਤੇ ਇੱਕ ਜਾਂ ਦੋ ਦਿਨ ਪਹਿਲਾਂ, ਨਾਲ ਹੀ ਹੁਣ ਮੌਸਮ ਵਿਭਾਗ ਦਾ ਇਹ ਵੀ ਅਲਰਟ ਆ ਗਿਆ ਕਿ ਅਗਲੇ ਦੋ ਦਿਨਾਂ ਦੇ ਵਿੱਚ ਤਾਪਮਾਨ ਜਿਹੜਾ ਫਿਰ ਵਧੂਗਾ। ਤਾਂ ਅਜਿਹੀ ਸਥਿਤੀ ਜਦੋਂ ਪੈਦਾ ਹੋਊਗੀ ਤਾਂ ਪਾਵਰਕਾਮ ਦੇ ਅਧਿਕਾਰੀਆਂ ਦੇ ਸਾਹ ਫਿਰ ਜਿਹੜੇ ਆ ਉਹ ਸੁੱਕ ਜਾਣੇ ਆ, ਕਿਉਂਕਿ ਬਿਜਲੀ ਇੱਕ ਪਾਸੇ ਮਹਿੰਗੀ ਆ, ਖਰੀਦੀ ਨਹੀਂ ਜਾ ਰਹੀ, ਖਜ਼ਾਨਾ ਪਾਵਰਕਾਮ ਦਾ ਖਾਲੀ ਹੈ, ਦੂਜੇ ਪਾਸੇ ਕਿਸਾਨ ਵੀ ਇਸ ਮੁੱਦੇ ਤੇ ਸਰਕਾਰ ਨੂੰ ਘੇਰਨ ਦੀ ਤਿਆਰੀ ਦੇ ਵਿੱਚ ਨੇ, ਤੇ ਨਾਲ ਹੀ ਪਾਵਰਕਾਮ ਦੇ ਅਧਿਕਾਰੀ ਜਿਹੜੇ ਆ ਇੰਦਰ ਦੇਵਤਾ ਵੱਲ ਵੇਖਦੇ ਪਏ ਆ ਕਿ ਇੰਦਰ ਦੇਵਤਾ ਪ੍ਰਸੰਨ ਹੋ ਕੇ ਉਹਨਾਂ ਨੂੰ ਇਸ ਮੁਸ਼ਕਲ ਤੋਂ ਨਿਜਾਤ ਦਵਾਏ। ਪਰ ਸਿੱਧੂ ਸਾਹਿਬ, ਗੱਲ ਤਾਂ ਇੱਥੇ ਮੁੱਕਦੀ ਹੈ ਕਿ ਉਹ Aam Aadmi Party ਦੀ ਸਰਕਾਰ ਜਿਹੜੀ ਹਮੇਸ਼ਾ ਕਹਿੰਦੀ ਰਹੀ ਕਿ ਬਿਜਲੀ ਸਰਪਲਸ ਹੈ, ਕੋਈ ਚੱਕਰ ਨਹੀਂ, ਕਿਤੇ ਕੋਈ ਕੱਟ ਨਹੀਂ ਹੈਗਾ, ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ ਆ, ਪਰ ਜਦੋਂ ਉਹਨਾਂ ਦਾਅਵੇ ਦੇ ਉਲਟ ਅਜਿਹੀਆਂ ਸਥਿਤੀਆਂ ਪੈਦਾ ਹੋਣਗੀਆਂ, ਹਾਲਾਂਕਿ ਗਰਮੀ ਜ਼ਿਆਦਾ ਵਧਣੀ ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ, ਪਰ ਜੇਕਰ ਤੁਸੀਂ ਪਹਿਲਾਂ ਆਪਣੀ ਨੀਤੀ ਬਣਾਈ ਹੁੰਦੀ, ਜੇਕਰ ਇਹੋ ਜਿਹੀਆਂ ਸਬਸਿਡੀਆਂ ਜਿਹੜੀਆਂ ਵਾਧੂ ਛੇ ਸੌ ਯੂਨਿਟ ਜਿਹੜਾ ਦੇ ਰਹੇ ਸੀ ਉਹ ਨਾ ਦਿੱਤਾ ਜਾਂਦਾ, ਤੇ ਸਿੱਧੂ ਸਾਹਿਬ ਸ਼ਾਇਦ ਅੱਜ ਪਾਵਰਕਾਮ ਦੀ ਜਿਹੜੀ ਸਥਿਤੀ ਇਸ ਵੇਲੇ ਤਰਸਯੋਗ ਬਣੀ ਹੈ ਉਹ ਨਾ ਬਣਦੀ। ਬਾਕੀ ਸਰਕਾਰ ਨੇ ਰਾਜਨੀਤੀ ਤੇ ਕਰਕੇ ਸਿੱਧੂ ਸਾਹਿਬ ਆਪਣਾ ਪਾਵਰ ਪਾਵਰਕਾਮ ਦਾ ਤਾਂ ਭੱਠਾ ਭਲੇ ਬਲਿਆ, ਪਰ ਲੋਕਾਂ ਦੇ ਵਿੱਚ ਵੀ ਆਪਣੀ ਜਿਹੜੀ ਇਮੇਜ ਆ ਜਾਂ ਆਪਣਾ ਜਿਹੜਾ ਅਕਸ ਆ ਸਿੱਧੂ ਸਾਹਿਬ ਉਹਨੂੰ ਉਹ ਦਰੁਸਤ ਜਿਹੜਾ ਉਹ ਨਹੀਂ ਕਰ ਸਕੇ। ਖੈਰ ਦੇਖੋ ਹੁਣ ਅਗਲੇ ਦਿਨਾਂ ਦੇ ਵਿੱਚ ਇੰਦਰ ਦੇਵਤਾ ਕਿਸਾਨਾਂ ਦੇ ਉੱਤੇ ਮਿਹਰਬਾਨ ਤੇ ਹੋਵੇਗਾ, ਫਿਰ ਸ਼ਾਇਦ ਉਹਦੇ ਨਾਲ ਸ਼ਾਇਦ ਪਾਵਰਕਾਮ ਦੇ ਅਧਿਕਾਰੀ ਵੀ ਕੁਝ ਰਾਹਤ ਜਿਹੜੀ ਆ ਸਿੱਧੂ ਸਾਹਿਬ ਮਹਿਸੂਸ ਕਰਨ। ਬਾਕੀ ਸਥਿਤੀਆਂ ਸਿੱਧੂ ਸਾਹਿਬ ਇਸ ਵੇਲੇ ਤਰਸਯੋਗ ਜਿਹੜੀਆਂ ਨੇ ਜ਼ਰੂਰ ਬਣੀਆਂ ਨੇ ਪਾਵਰਕਾਮ ਦੀਆਂ ਵੀ ਤੇ ਕਿਸਾਨ ਜਥੇ ਮਾਫ ਕਰਦਾ ਕਿਸਾਨਾਂ ਦੀਆਂ ਜੀ।
ਉਧਰ ਅਣਖੀ ਸਾਹਿਬ, ਖਬਰ ਕਰਨਾਟਕ ਤੋਂ ਆਏ। ਕਰਨਾਟਕ ਦੇ ਮੁੱਖ ਮੰਤਰੀ ਸਿੱਧਰਮਈਆ ਤੇ ਜਿਹੜਾ ਉਹ ਮੁਕੱਦਮਾ ਚਲਾਉਣ ਦੀ ਪਰਮਿਸ਼ਨ ਜਿਹੜੀ ਆ ਉੱਥੋਂ ਦੇ ਰਾਜਪਾਲ ਸਾਹਿਬ ਨੇ ਦੇ ਦਿੱਤੀ ਹੈ ਔਰ ਮਸਲਾ ਕਹਿੰਦੇ ਕਿ ਜ਼ਮੀਨ ਘੁਟਾਲੇ ਦੇ ਮਾਮਲੇ ਦੇ ਵਿੱਚ ਇਹ ਰਾਜਪਾਲ ਨੇ ਜਿਹੜੀ ਇਹ ਮਨਜ਼ੂਰੀ ਦਿੱਤੀ ਹੈ ਔਰ ਕਰਨਾਟਕ ਦੇ ਸੀਐਮ ਤੇ ਨਿਯਮਾਂ ਦੀ ਉਲੰਘਣਾ ਕਰਨ ਦਾ ਜਿਹੜਾ ਇਹ ਦੋਸ਼ ਲੱਗਿਆ। ਕਿਵੇਂ ਦੇਖਦੇ ਹੋ ਕਿ ਇਹ ਮੁੱਖ ਮੰਤਰੀਆਂ ਦੇ ਜਿਸ ਤਰੀਕੇ ਦੇ ਨਾਲ ਆਪਸੀ ਜਿਹੜੀ ਚੱਲਦੀ ਹੈ ਇਹਨਾਂ ਦੀ ਰਾਜਪਾਲਾਂ ਦੇ ਨਾਲ, ਚਾਹੇ ਉਹ ਪੰਜਾਬ ਦੇ ਮੁੱਖ ਮੰਤਰੀ ਹੋਣ, ਚਾਹੇ ਉਹ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਣ, ਚਾਹੇ ਇਹ ਕਰਨਾਟਕਾ ਦੇ ਜਿਹੜੇ ਮੁੱਖ ਮੰਤਰੀ ਹੋਣ, ਚਾਹੇ ਹੋਰ, ਕਿਉਂਕਿ ਬਹੁਤ ਸਾਰੇ ਥਾਵਾਂ ਦੇ ਉੱਪਰ ਇਹੋ ਜਿਹੇ ਵਿਵਾਦ ਚੱਲ ਰਹੇ ਆ, ਕਿਵੇਂ ਦੇਖਦੇ ਹੋ ਇਹਨਾਂ ਵਿਵਾਦਾਂ ਨੂੰ ਔਰ ਮਸਲਾ ਕੀ ਸੀ ਉੱਥੇ ਜਿਹੜਾ ਸਿੱਧਰਮਈਆ ਦੇ ਖਿਲਾਫ, ਜਿਹੜੇ ਉੱਥੋਂ ਦੇ ਮੁੱਖ ਮੰਤਰੀ ਉਹਨਾਂ ਦੇ ਖਿਲਾਫ ਜਿਹੜਾ ਇਹ ਕੰਮ ਚੱਲਿਆ?
ਸਿੱਧੂ ਸਾਹਿਬ, ਤੁਹਾਡੇ ਪ੍ਰਸ਼ਨ ਦੇ ਦੋ ਹਿੱਸੇ ਨੇ। ਇੱਕ ਤਾਂ ਤੁਸੀਂ ਰਾਜਪਾਲਾਂ ਔਰ ਗੈਰ ਭਾਜਪਾਈ ਰਾਜਾਂ ਦੇ ਮੁੱਖ ਮੰਤਰੀਆਂ ਦੇ ਸੰਦਰਭ ਦੀ ਗੱਲ ਕੀਤੀ ਹੈ, ਤੇ ਦੂਜੇ ਪਾਸੇ ਕਰਨਾਟਕਾ ਦੇ ਜਿਹੜੇ ਮੁੱਖ ਮੰਤਰੀ ਜਿਹੜਾ ਕੇਸ ਲਾਉਂਦੀ ਜਾ ਕੀਤੀ। ਮੈਂ ਪਹਿਲਾਂ ਪਹਿਲਾ ਸਵਾਲ ਕਰਦਾ ਸਿੱਧੂ ਸਾਹਿਬ, ਜਿੱਥੇ ਤੇ ਰਾਜਪਾਲ ਵਾਕਈ ਭਾਜਪਾ ਦੇ ਹਨ ਤੇ ਦੂਜੇ ਪਾਸੇ ਸਰਕਾਰਾਂ ਇਸ ਤਰੀਕੇ ਦੀਆਂ ਹਨ, ਇਹ ਗੈਰ ਭਾਜਪਾਈ ਸਰਕਾਰਾਂ ਨੇ, ਉੱਥੇ ਜਿਹੜਾ ਇੱਟ ਖੜੀਕਾ ਸਿੱਧੂ ਸਾਹਿਬ ਚੱਲਦਾ ਰਹਿੰਦਾ, ਚਾਹੇ ਉਹ ਦਿੱਲੀ ਦੀ ਸਰਕਾਰ ਦਿੱਲੀ ਦਾ ਤੁਸੀਂ ਦੇਖ ਲਓ, ਚਾਹੇ ਤੇਲੰਗਾਨਾ ਦਾ ਦੇਖ ਲਓ ਤੇ ਚਾਹੇ ਪੰਜਾਬ ਦਾ ਦੇਖ ਲਓ, ਇਹੋ ਜਿਹੀ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ। ਪਰ ਜਿਹੜੀ ਹੈਰਾਨਗੀ ਹੈ ਸਿੱਧੂ ਸਾਹਿਬ ਉਹ ਇਸ ਸੰਬੰਧ ਵਿੱਚ ਆਉਂਦੀ ਹੈ ਕਿ ਜਿਹੜੇ ਮੁੱਖ ਮੰਤਰੀ ਹੁੰਦੇ ਆ, ਜਦੋਂ ਇਹ ਕੁਰਸੀ ਤੇ ਤੈਨਾਤ ਹੁੰਦੇ ਆ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਹਰਿਆਣੇ ਦਾ ਹੋਵੇ, ਚਾਹੇ ਕਰਨਾਟਕਾ ਦਾ ਹੋਵੇ, ਚਾਹੇ ਕਿਸੇ ਪਾਸੇ ਦਾ ਵੀ ਹੋਵੇ, ਚਾਹੇ ਝਾਰਖੰਡ ਦਾ ਹੋਵੇ, ਜਦੋਂ ਇਹ ਆਪਣੇ ਅਹੁਦੇ ਤੇ ਬਿਰਾਜਮਾਨ ਹੁੰਦੇ ਆ ਤਾਂ ਉਦੋਂ ਜਿਹੜੀਆਂ ਇਹਨਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਉਹ ਇਸ ਤਰੀਕੇ ਨਾਲ ਹੁੰਦੀਆਂ ਕਿ ਭ੍ਰਿਸ਼ਟਾਚਾਰ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਅਸੀਂ ਕਰਾਂਗੇ ਜਾਂ ਸਾਡੇ ਰਾਜ ਦੇ ਵਿੱਚ ਹੋਏਗਾ। ਸਾਡੇ ਮੁੱਖ ਮੰਤਰੀ ਸਾਹਿਬ ਵੀ ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਇੱਕ ਵੀ ਪੈਸਾ ਮੈਂ ਆਪਣੀ ਜੇਬ 'ਚ ਨਹੀਂ ਪਾਇਆ, ਨਾ ਕਦੀ ਪਾਵਾਂਗਾ, ਪੰਜਾਬ ਵਾਸਤੇ ਨਿਰੋਲ ਜਿਹੜੀ ਗੱਲਬਾਤ ਕਰਾਂਗਾ। ਪਰ ਜਦੋਂ ਜਾਂਚਾਂ ਹੁੰਦੀਆਂ ਨੇ ਸਿੱਧੂ ਸਾਹਿਬ, ਫਿਰ ਜਾਂਚਾਂ ਖਾਸ ਤੌਰ ਤੇ ਉਦੋਂ ਕਿ ਜਦੋਂ ਰਾਜਪਾਲ ਇਹ ਨਿਸ਼ਚਾ ਕਰ ਲੈਣ ਕਿ ਹਾਂ ਭਈ ਫਿਰ ਕੱਢਣਾ ਹੀ ਕੱਢਣਾ, ਤੇ ਫਿਰ ਸਿੱਧੂ ਸਾਹਿਬ ਬਹੁਤ ਕੁਝ ਇਹੋ ਜਿਹਾ ਨਿਕਲ ਕੇ ਸਾਹਮਣੇ ਆ ਜਾਂਦਾ ਕਿ ਮੁੱਖ ਮੰਤਰੀਆਂ ਦੇ ਪਰਿਵਾਰਕ ਮੈਂਬਰ ਕਿਸ ਤਰੀਕੇ ਦੀ ਜਿਹੜੀ ਲੁੱਟ ਆ ਉਹ ਮਚਾ ਕੇ ਰੱਖਦੇ ਆ, ਚਾਹੇ ਕੋਈ ਵੀ ਹੋਵੇ। ਹੁਣ ਇਹ ਜਿਹੜਾ ਮਸਲਾ ਇੱਕ ਤਾਜ਼ਾ ਮਸਲਾ ਕਰਨਾਟਕਾ ਦਾ ਸਾਹਮਣੇ ਆਇਆ। ਕਰਨਾਟਕਾ ਦੇ ਜਿਹੜੇ ਮੁੱਖ ਮੰਤਰੀ ਦੇ ਮੌਜੂਦਾ ਸਿੱਧਰਮਈਆ ਕਾਂਗਰਸ ਦੇ ਮੁੱਖ ਮੰਤਰੀ ਨੇ ਤੇ ਉੱਨੀ ਮਹੀਨੇ ਪਹਿਲਾਂ ਅੱਜ ਸਰਕਾਰ ਜਿਹੜੀ ਬਣੀ। ਹੁਣ ਉੱਥੋਂ ਦੀ ਜਿਹੜੀ ਇੱਕ ਸੁਸਾਇਟੀ ਗਵਾਡਾ ਸੁਸਾਇਟੀ ਹੈ, ਜਿਹੜੀ ਬੂਟਾ ਸੁਸਾਇਟੀ ਮਾਫ ਕਰਨਾ, ਉਹਦੇ ਵਿੱਚ ਜਿਹੜੇ ਪਤਾ ਲੱਗਾ ਕਿ ਉੱਥੋਂ ਕੁਝ ਕੀਮਤੀ ਪਲਾਟ ਜਿਹੜੇ ਸੀ ਉਹ ਜਿਹੜੇ ਨੇ ਉਹ ਮੁੱਖ ਮੰਤਰੀ ਸਾਹਿਬ ਨੇ ਆਪਣੀ ਬੀਵੀ ਦੇ ਨਾਂ ਤੇ ਅਲਾਟ ਕਰਾ ਲਿਆ, ਆਪਣੀ ਪਤਨੀ ਦੇ ਨਾਂ ਤੇ ਅਲਾਟ ਕਰਾ ਲਏ। ਹੁਣ ਜਦੋਂ ਇਹ ਰੌਲਾ ਪਿਆ ਤਾਂ ਕੁਦਰਤੀ ਤੌਰ ਤੇ ਰਾਜਪਾਲ ਸਾਹਿਬ ਨੇ ਇਸ ਦੀ ਜਾਂਚ ਜਿਹੜੀ ਕਰਾਈ, ਤੇ ਜਦੋਂ ਜਾਂਚ ਕਰਾਈ ਤਾਂ ਉਹ ਜਿੰਨੇ ਵੀ ਦੋਸ਼ ਲੱਗੇ ਸਨ ਕਿ ਮੁੱਖ ਮੰਤਰੀ ਵੱਲੋਂ ਕਿਸ ਤਰੀਕੇ ਦੇ ਨਾਲ ਆਪਣੇ ਪਰਿਵਾਰਕ ਮੈਂਬਰਾਂ ਤੇ ਖਾਸ ਤੌਰ ਤੇ ਆਪਣੀ ਪਤਨੀ ਦੇ ਨਾਮ ਬੇਸ਼ਕੀਮਤੀ ਪਲਾਟ ਜਿਹੜੇ ਸੀ ਕੌਡੀਆਂ ਦੇ ਭਾਅ ਤੇ ਜਿਹੜੇ ਆ ਉਹ ਖਰੀਦ ਲਏ, ਉਹ ਦਰਜ ਹੋ ਗਏ। ਇਹ ਜਾਂਚ ਜਿਹੜੀ ਹੋਈ ਹੈ। ਹੁਣ ਇਹ ਜਾਂਚ ਨੂੰ ਜਦੋਂ ਸਾਹਮਣੇ ਆਈ ਤਾਂ ਗਵਰਨਰ ਸਾਹਿਬ ਕੋਲ ਪਹੁੰਚੀ। ਗਵਰਨਰ ਸਾਹਿਬ ਨੇ ਫਿਰ ਮਿੰਟ ਨਹੀਂ ਲਾਇਆ, ਉਹਨਾਂ ਨੇ ਕੇਸ ਚਲਾਉਣ ਦੀ ਜਿਹੜੀ ਇਜਾਜ਼ਤ ਜਿਹੜੀ ਆ ਉਹ ਦੇ ਦਿੱਤੀ ਹੈ। ਹੁਣ ਜਦੋਂ ਇਜਾਜ਼ਤ ਗਵਰਨਰ ਸਾਹਿਬ ਵੱਲੋਂ ਦੇ ਦਿੱਤੀ ਗਈ ਤਾਂ ਇਸ ਮੁੱਦੇ ਦਾ ਸਿਆਸੀਕਰਨ ਜਿਹੜਾ ਹੋ ਗਿਆ। ਉਹਨਾਂ ਨੇ ਕਿਹਾ ਕਿ ਭਾਜਪਾ ਜਿਹੜੇ ਬੰਦੇ ਨੇ ਉਹ ਕੇਂਦਰ ਸਰਕਾਰ ਕੇਂਦਰ ਦੇ ਇਸ਼ਾਰੇ ਤੇ ਕਾਂਗਰਸ ਸਰਕਾਰ ਨੂੰ ਕੰਮ ਨਹੀਂ ਜਿਹੜਾ ਕਰਨ ਦੇ ਰਹੇ। ਜਦੋਂ ਕਿ ਇਸ ਕੇਸ ਨੂੰ ਮਨਜ਼ੂਰੀ ਦਿੱਤੇ ਜਾਣ ਦੇ ਨਾਲ ਸਿੱਧੂ ਸਾਹਿਬ ਇਹ ਗੱਲ ਹੁੰਦੀ ਹੈ ਕਿ ਜਿਹੜੀਆਂ ਜਾਂਚ ਏਜੰਸੀਆਂ ਨੇ ਉਹ ਹੁਣ ਖੁੱਲ੍ਹ ਕੇ ਇਸ ਮਸਲੇ ਦੀ ਜਿਹੜੀ ਉਹ ਜਾਂਚ ਉਹ ਕਰਨਗੀਆਂ। ਇਹ ਗੱਲ ਸਿੱਧੂ ਸਾਹਿਬ ਮੈਂ ਤਾਂ ਗੱਲ ਕਹਿ ਰਿਹਾ ਕਿਉਂਕਿ ਬੀਤੇ ਲੰਮੇ ਸਮੇਂ ਦੇ ਵਿੱਚ ਬਹੁਤ ਪੁਰਾਣੀ ਗੱਲ ਮੈਂ ਲੱਗਾ, ਲਾਲੂ ਪ੍ਰਸਾਦ ਯਾਦਵ ਬਿਹਾਰ ਦੇ ਮੁੱਖ ਮੰਤਰੀ ਤੇ ਸਿੱਧੂ ਸਾਹਿਬ ਉਹਦੇ ਮੁੱਖ ਮੰਤਰੀ ਹੋਣ ਦੇ ਕਾਰਜਕਾਲ ਦੇ ਵਿੱਚ ਜਿਹੜਾ ਸੀ ਚਾਰਾ ਘੁਟਾਲਾ ਜਿਹੜਾ ਹੋਇਆ, ਚਾਰੇ ਘੁਟਾਲੇ ਦੇ ਵਿੱਚ ਪਤਾ ਨਹੀਂ ਕਿੰਨਾ ਕਰੋੜ ਜਿਹੜਾ ਲਾਲੂ ਪ੍ਰਸਾਦ ਯਾਦਵ ਜਿਹੜਾ ਉਹ ਖਾ ਗਿਆ, ਤੇ ਜਦੋਂ ਕੇਸ ਸੀਬੀਆਈ ਨੇ ਫੜਿਆ ਉਸ ਨੂੰ ਤਾਂ ਉਹਨੇ ਆਪਣੀ ਘਰ ਦੀ ਜਿਹੜਾ ਹੀ ਮੁੱਖ ਮੰਤਰੀ ਬਣਾ ਦਿੱਤਾ। ਇਹ ਗੱਲ ਮੈਂ ਹਵਾਲੇ ਜਿਹੜੇ ਤਾਂ ਦੇ ਰਿਹਾ ਕਿ ਇਹੋ ਜਿਹੇ ਮੁੱਖ ਮੰਤਰੀ ਕੋਈ ਵੀ ਹੁਣ ਕਿਸੇ ਇੰਨੀ ਗੱਲ ਨਹੀਂ ਕਹਿ ਸਕਦੇ ਕਿ ਉਸ ਪਾਰਟੀ ਦਾ ਮੁੱਖ ਮੰਤਰੀ ਬੜਾ ਚੰਗਾ, ਉਸ ਪਾਰਟੀ ਦਾ ਮੁੱਖ ਮੰਤਰੀ ਬੜਾ ਚੰਗਾ ਤੇ ਭਾਜਪਾ ਜਾਂ ਕਾਂਗਰਸ ਜਿਹੜੀ ਇਹ ਤਾਂ ਵਿਰੋਧੀਆਂ ਨੇ। ਨਹੀਂ ਸਿੱਧੂ ਸਾਹਿਬ, ਮੁੱਖ ਮੰਤਰੀ ਉਹ ਬਾਅਦ ਚ ਨੇ, ਬਿਨਾਂ ਇਨਸਾਨ ਨੇ ਤੇ ਹੇਰਾ ਫੇਰੀਆਂ ਕਰਨ ਲੱਗਿਆ ਸਿੱਧੂ ਸਾਹਿਬ ਕੁਝ ਨਹੀਂ ਜੇ ਕੋਈ ਵੀ ਜੇ ਡਰਦਾ ਜਿਹੜਾ ਵਰਤੀ ਗੰਗਾ ਚ ਹੱਥ ਜਿਹੜਾ ਧੋ ਲੈਂਦਾ। ਹੁਣ ਕਾਂਗਰਸ ਦਾ ਇਹ ਮੁੱਖ ਮੰਤਰੀ ਫਸਿਆ, ਸਿਆਸੀਕਰਨ ਹੋਇਆ, ਸਿਆਸੀ ਤਾਂ ਚਲੋ ਪਿਛਲੇ ਦਿਨ ਗੱਲਾਂ ਬਾਤਾਂ ਹੋਣੀਆਂ ਹੀ ਹੋਣੀਆਂ, ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਪੰਜਾਬ ਦੇ ਸੰਦਰਭ ਵੀ ਬੜੀਆਂ ਸਿੱਧੂ ਸਾਹਿਬ ਸਾਹਮਣੇ ਆ ਰਹੀਆਂ। ਹੁਣ ਵੇਖੋ ਉਹਨਾਂ 'ਚ ਸੱਚ ਆ ਜਾਂ ਨਹੀਂ, ਚਲੋ ਉਹ ਸਾਡਾ ਇਸ ਵਿਸ਼ਾ ਨਹੀਂ ਹੈਗਾ ਗੱਲ ਕਰਨ ਦਾ, ਪਰ ਇਹੋ ਜਿਹੀਆਂ ਅਸਲੀਅਤਾਂ ਸਿੱਧੂ ਸਾਹਿਬ ਜਦੋਂ ਸਰਕਾਰਾਂ ਚਿਣੀਆਂ ਜਾਂਦੀਆਂ ਨੇ ਫਿਰ ਅਸਲ ਚਿਹਰੇ ਜਿਹੜੇ ਉਹ ਸਾਹਮਣੇ ਆਉਂਦੇ ਆ। ਪਰ ਸ਼ਾਇਦ ਕਾਂਗਰਸ ਦਾ ਕਰਨਾਟਕਾ ਤੇ ਸਥਿਤੀ ਇਸ ਤੇ ਬਿਲਕੁਲ ਉਲਟ ਆ, ਉੱਥੇ ਉਹ ਚਿਹਰਾ ਜਿਹੜਾ ਪਹਿਲਾਂ ਹੀ ਸਾਹਮਣੇ ਆ ਗਿਆ ਕਿ ਕਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਇਆਂ ਆਪਣੇ ਹੀ ਪਰਿਵਾਰ ਦੇ ਪਰਿਵਾਰਕ ਮੈਂਬਰਾਂ ਨੂੰ ਕਿਸ ਤਰੀਕੇ ਨਾਲ ਲਾਭ ਪਹੁੰਚਾ ਰਹੇ ਆ। ਖੈਰ ਦੇਖੋ ਕਿ ਅਗਲੇ ਦਿਨਾਂ 'ਚ ਕੀ ਹੁੰਦਾ ਇਸ ਮੁੱਦੇ ਦੇ ਉੱਤੇ। ਬਾਕੀ ਇਹ ਗੱਲ ਹੈ ਵਾਕਈ ਹੈਰਾਨੀਜਨਕ ਕਿ ਇੱਕ ਮੌਜੂਦਾ ਮੁੱਖ ਮੰਤਰੀ ਆਪਣੀ ਹੀ ਪਤਨੀ ਨਾਂ ਤੇ ਏਦਾਂ ਜੇ ਬੇਸ਼ਕੀਮਤੀ ਪਲਾਟ ਦਰਜ ਕਰਵਾ ਦਿੰਦਾ ਤਾਂ ਫਿਰ ਹੋਰ ਉਸਨੇ ਕੀ ਕੁਝ ਕੀਤਾ ਹੋਊਗਾ, ਉਸ ਦੇ ਖੁਲਾਸੇ ਸ਼ਾਇਦ ਆਉਂਦੇ ਦਿਨਾਂ 'ਚ ਹੋਣਗੇ।
ਤਾਂ ਉਧਰ ਇਹ ਕਾਂਗਰਸ ਦੇ ਮੁੱਖ ਮੰਤਰੀ ਸੀ, ਇੱਕ ਵਾਰ ਫਿਰ ਹੁਣ Bhagwant Maan ਇਹ ਵੀ ਉਦਾਹਰਨ ਦਿਆ ਕਰਨਗੇ ਕਿ ਭਾਈ ਦੇਖ ਲਓ ਜੀ, ਉਧਰ ਵੀ ਆਹ ਕੁਝ ਚੱਲ ਰਿਹਾ, ਇੱਧਰ ਵੀ ਇਹੀ ਕੁਝ ਚੱਲ ਰਿਹਾ। ਇਹ ਇਹ ਖਿੱਚੋਤਾਣ ਜਿਹੜੀ ਹੈ, ਇਹ ਵਾਕਈ ਜਿਸ ਤਰੀਕੇ ਦੇ ਨਾਲ ਜਿਹੜੀਆਂ ਬੀਜੇਪੀ ਤੋਂ ਉਲਟ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਬੀਜੇਪੀ ਦੀਆਂ ਵਿਰੋਧੀ ਪਾਰਟੀਆਂ ਨੇ, ਜਿੱਥੇ ਜਿੱਥੇ ਬੀਜੇਪੀ ਦੀਆਂ ਵਿਰੋਧੀ ਸਰਕਾਰਾਂ ਨੇ, ਉੱਥੇ ਉੱਥੇ ਹੀ ਵਿਵਾਦ ਛਿੜ ਰਹੇ ਆ। ਇਹ ਵਾਕਈ ਕਿਸੇ ਨਾ ਕਿਸੇ ਰੰਜਿਸ਼ ਦੇ ਤਹਿਤ ਆ ਜਾਂ ਫਿਰ ਵਾਕਈ ਕੁਝ ਨਾ ਕੁਝ ਇਹ ਨਿਕਲ ਕੇ ਆਊਗਾ ਜੀ ਸਾਹਮਣੇ?
ਸਿੱਧੂ ਸਾਹਿਬ, ਰੰਜਿਸ਼ ਵੀ ਕਹੀ ਜਾ ਸਕਦੀ ਹੈ ਤੇ ਹੋਰ ਵੀ ਬਹੁਤ ਕੁਝ ਕਹਿ ਸਕਦਾ, ਪਰ ਇਹ ਜਿਹੜਾ ਮੁੱਦਾ ਰੰਜਿਸ਼ ਦਾ ਤਾਂ ਹੋਵੇ ਨਾ ਕਿ ਜੇਕਰ ਜਾਂਚ ਹੋਈ ਤੇ ਨਿਕਲਿਆ ਕੱਖ ਨਹੀਂ, ਫਿਰ ਤਾਂ ਤੁਸੀਂ ਕਹਿ ਸਕਦੇ ਜੀ। ਤੇ ਜੇਕਰ ਜਾਂਚ ਹੋਈ ਤੇ ਜਾਂਚ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਾਹਮਣੇ ਆ ਗਈਆਂ, ਫਿਰ ਇਸ ਗੱਲ ਨੂੰ ਕਿਵੇਂ ਝੁਠਲਾ ਸਕਦੇ ਜੀ? ਹਾਂ, ਮੁੱਖ ਮੰਤਰੀ ਜਿਹੜੇ Bhagwant Maan ਜਾਂ ਦੂਜੇ ਜਿਹੜੇ ਗੈਰ ਭਾਜਪਾਈ ਮੁੱਖ ਮੰਤਰੀ ਨੇ, ਉਹਨਾਂ ਨੂੰ ਇਹ ਗੱਲ ਕਹਿਣ ਦਾ ਮੌਕਾ ਜ਼ਰੂਰ ਮਿਲ ਜੂਗਾ ਕਿ ਹਾਂ ਵੀ ਜਿਹੜਾ ਜਿੱਥੇ ਭਾਜਪਾ ਦੇ ਮੁੱਖ ਮੰਤਰੀ ਤੁਸੀਂ ਉਹਨਾਂ ਦੀ ਵੀ ਜਾਂਚ ਕਰਾਓ। ਇਹ ਤਾਂ ਸਿੱਧੂ ਸਾਹਿਬ ਲੈਣ ਦੇਣ ਚੱਲਦਾ ਹੀ ਰਿਹਾ। ਬਾਕੀ ਇਹਦੇ ਨਾਲ ਇਹ ਗੱਲ ਜ਼ਰੂਰ ਹੈਗੀ ਕਿ Bhagwant Maan ਹੋਣੀ ਇਹ ਗੱਲ ਜ਼ਰੂਰ ਕਹਿ ਦੇਣਗੇ ਕਿ ਹਾਂ ਭਾਈ ਵੇਖੋ, ਪਹਿਲਾਂ ਅਰਵਿੰਦ ਕੇਜਰੀਵਾਲ ਨੂੰ ਵੀ ਫੜ ਕੇ ਦਿੱਤਾ, ਮਨੀਸ਼ ਸਿਸੋਦੀਆ ਨੂੰ ਵੀ ਦਿੱਤਾ, ਹਾਲਾਂਕਿ ਉਹਨਾਂ ਦੇ ਕੇਸ ਅਲੱਗ ਨੇ, ਉਹਨਾਂ ਦੇ ਕੇਸ ਤੇ ਕਰਪਸ਼ਨ ਦੇ ਕੇਸ ਜਿਸ ਤਰੀਕੇ ਨਾਲ ਹੈਗੇ ਨੇ, ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਲੁਪਤ ਨੇ। ਇਸੇ ਤਰੀਕੇ ਨਾਲ ਮੈਨੂੰ ਯਾਦ ਆ ਕਿ ਹੇਮੰਤ, ਜਿਹੜਾ ਇੱਕ ਹੋਰ ਸੀ ਹੇਮੰਤ ਮੁੱਖ ਮੰਤਰੀ, ਮੈਨੂੰ ਨਾਮ ਤਾਂ ਭੁੱਲ ਗਿਆ, ਕਿ ਉਹ ਵੀ ਇਸੇ ਤਰੀਕੇ ਨਾਲ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਉਹ ਅੰਦਰ ਸੀ, ਫਿਰ ਉਹਨੂੰ ਰਿਹਾ ਕਰ ਦਿੱਤਾ ਗਿਆ। ਸਿੱਧੂ ਸਾਹਿਬ, ਗੱਲ ਤੇ ਇਹ ਆ, ਜਦੋਂ ਫਿਰ ਜਾਂਚਾਂ ਹੁੰਦੀਆਂ ਨਾ, ਫਿਰ ਬਹੁਤ ਪਲੀਤਾਂ ਜਿਹੜੀਆਂ ਉਹ ਖੁੱਲਦੀਆਂ ਨੇ। ਜਾਂ ਤਾਂ ਫਿਰ ਉਦੋਂ ਵੀ ਬੋਲੋ Bhagwant Maan ਹੁਣਾਂ ਦਾ, ਮੈਂ ਇੱਕ ਦਿਨ ਫੋਟੋ ਦੇਖਦੇ ਆ ਪਿਆ ਸਾਂ ਜਿੱਦਣ ਮਨੀਸ਼ ਸਿਸੋਦੀਆ ਨੂੰ ਮਿਲ ਕੇ ਆਏ, ਕਹਿੰਦੇ ਹਾਂ ਭਈ ਸੱਚ ਦੀ ਜਿੱਤ ਹੋਈ ਹੈ। ਹੁਣ ਬੰਦਾ ਪੁੱਛੇ ਕਿ ਉੱਨੀ ਮਹੀਨੇ ਬੰਦਾ ਜੇਲ੍ਹ ਦੇ ਅੰਦਰ ਰਿਹਾ, ਉਹਨੇ ਤੇ ਅਜੇ ਉਹ ਜ਼ਮਾਨਤ ਤੇ ਬਾਹਰ ਆਇਆ, ਤੇ ਉਹਦੇ ਜ਼ਮਾਨਤ ਆਉਣ ਤੋਂ ਬਾਅਦ ਹੀ ਫਿਰ ਸੱਚ ਦੀ ਜਿੱਤ ਕਿਸ ਤਰੀਕੇ ਨਾਲ ਹੋ ਗਈ, ਇਹ 'ਚ ਫੈਸਲਾ ਤਾਂ ਹੋ ਲੈਣ ਦਿਓ। ਪਰ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਇੰਨੀ ਕਾਹਲੀ ਸੀ ਕਿ ਹਾਂ ਵੀ ਜ਼ਮਾਨਤ ਲਈ ਉਹ ਤਾਂ ਸੱਚ
ਐਵੇਂ ਤਾਂ ਫਿਰ ਜ਼ਮਾਨਤ ਦੇ ਬਾਹਰ ਬਿਕਰਮ ਸਿੰਘ ਮਜੀਠੀਆ ਵੀ ਨੇ, ਐਵੇਂ ਫਿਰ ਜ਼ਮਾਨਤ ਦੇ ਬਾਹਰ ਸੁਖਪਾਲ ਸਿੰਘ ਖਹਿਰਾ ਵੀ ਨੇ। ਤੇ ਜੇ ਸੁਖਪਾਲ ਸਿੰਘ ਖਹਿਰਾ ਬਾਹਰ ਆ ਜਾਂਦੇ ਆ, ਫਿਰ ਇਹ ਕਹਿੰਦੇ ਆ ਜੀ ਲਓ ਜੀ ਇਹਨਾਂ ਤੇ ਤਾਂ ਆਹ ਦਾਗ ਨੇ, ਆਹ ਦਾਗ ਨੇ। ਤੇ ਜਦੋਂ ਇਹਨਾਂ ਦੇ ਦਾਗੀ ਬੰਦੇ, ਚਾਹੇ ਮਨੀਸ਼ ਸਿਸੋਦੀਆ ਹੋਣ ਚਾਹੇ ਅਰਵਿੰਦ ਕੇਜਰੀਵਾਲ ਹੋਣ, ਜੇ ਉਹਨਾਂ ਨੂੰ ਪੈਰੋਲ ਵੀ ਮਿਲ ਜਾਵੇ ਜਾਂ ਫਿਰ ਉਹਨਾਂ ਨੂੰ ਜ਼ਮਾਨਤ ਵੀ ਮਿਲ ਜਾਵੇ, ਫਿਰ ਇਹ ਕਹਿ ਦਿੰਦੇ ਆ ਕਿ ਸੱਚਾਈ ਦੀ ਜਿੱਤ ਹੋ ਗਈ। ਜਦੋਂ ਦੂਜੇ ਬੰਦਿਆਂ ਨੂੰ ਜ਼ਮਾਨਤ ਮਿਲਦੀ ਆ, ਫਿਰ ਉਹਨਾਂ ਨੂੰ ਕਹਿੰਦੇ ਵੀ ਹਲੇ ਤਾਂ ਦਾਗੀ ਹੈ, ਇਹਨਾਂ ਨੂੰ ਤਾਂ ਬਰੀ ਤਾਂ ਨਹੀਂ ਕੀਤਾ। ਜੇ ਫਿਰ ਤੁਹਾਡੇ ਵਾਲੇ ਬੰਦਿਆਂ ਨੂੰ ਸਿਰਫ ਜ਼ਮਾਨਤ ਤੇ ਸੱਚਾਈ ਦੀ ਜਿੱਤ ਕਿਵੇਂ ਹੋ ਗਈ ਹੈ?
ਆ। ਸਿੱਧੂ ਸਾਹਿਬ, ਉਹ ਅਸਲ 'ਚ ਗੱਲ ਹੁੰਦੀ ਕਿ ਐਨਕਾਂ ਜਿਹੜੀਆਂ ਦੋ ਹੁੰਦੀਆਂ ਨੇ, ਜਦੋਂ ਆਪਣੇ ਬੰਦਿਆਂ ਨੂੰ ਵੇਖਣੀ ਆਉਂਦੀ ਆ ਉਦੋਂ ਐਨਕਾਂ ਬਦਲ ਦਿੱਤੀਆਂ ਜਾਂਦੀਆਂ ਨੇ। ਜਦੋਂ ਬਿਕਰਮ ਸਿੰਘ ਮਜੀਠੀਆ, ਸੁਖਪਾਲ ਸਿੰਘ ਖਹਿਰਾ ਜਾਂ ਹੋਰ ਕਿਸੇ ਬੰਦੇ ਨੂੰ ਵੇਖਣਾ ਹੋਵੇ ਜਿਹੜੇ ਇਹਨਾਂ ਦੇ ਵਿਰੋਧੀ ਹੋਣ, ਉਦੋਂ ਜਿਹੜੀ ਐਨਕਾਂ ਦੀ ਨਜ਼ਰ 'ਚ ਉਹ ਇਹਨਾਂ ਦੀ ਕਮਜ਼ੋਰ ਹੋ ਜਾਂਦੀ ਆ, ਉਦੋਂ ਇਹਨਾਂ ਨੂੰ ਸੱਚ ਜਿਹੜਾ ਦਿਖਾਈ ਨਹੀਂ ਦਿੰਦਾ। ਇਹੋ ਹੀ ਕਾਰਨ ਆ ਕਿ ਮਨੀਸ਼ ਸਿਸੋਦੀਆ ਨੂੰ ਜਦੋਂ ਵੇਖਦੇ ਆ ਉੱਥੇ ਸੱਚ ਦੀ ਜਿੱਤ ਆ, ਤੇ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਇਲਜ਼ਾਮ ਲਾਉਂਦਾ, ਉਹਨੂੰ ਐਸਆਈਟੀ ਦੇ ਰਾਹੀਂ ਫਿਰ ਬੁਲਾ ਲਿਆ ਜਾਂਦਾ। ਇਹੋ ਤਾਂ ਰਾਜਨੀਤੀ ਦਾ ਸਿੱਧੂ ਸਾਹਿਬ ਦੁਖਾਂਤਕ ਪੱਖ ਹੈਗਾ। ਜੇ ਤੁਹਾਡੇ ਤੇ ਵਾਕਿਆ ਦੋਸ਼ ਲੱਗੇ ਆ ਤਾਂ ਘੱਟੋ ਘੱਟ ਅਰਵਿੰਦ ਕੇਜਰੀਵਾਲ ਬੰਦਾ ਜਿਹੜਾ ਕਹਿੰਦਾ ਸੀ ਕਿ ਹਾਂ ਭਾਈ ਇਮਾਨਦਾਰੀ ਜਿਹੜੀ ਮੇਰੇ ਘਰ ਤੋਂ ਸ਼ੁਰੂ ਹੁੰਦੀ ਆ, ਜਿਸ ਦਿਨ ਉਹਨੂੰ ਦੋਸ਼ ਲੱਗੇ ਸੀਬੀਆਈ ਨੇ ਜਾਂ ਈਡੀ ਨੇ ਗ੍ਰਿਫਤਾਰ ਕੀਤਾ ਸੀ, ਤਾਂ ਜਦ ਵਾਕਈ ਉਸ ਵਿਅਕਤੀ 'ਚ ਇਸ ਗੱਲ ਦਾ ਦਮ ਹੁੰਦਾ ਤਾਂ ਪਹਿਲਾਂ ਮੁੱਖ ਮੰਤਰੀ ਤੋਂ ਅਸਤੀਫਾ ਦਿੰਦਾ ਕਿ ਹਾਂ ਵੀ ਮੈਂ ਇਹਨਾਂ ਦੋਸ਼ਾਂ ਦਾ ਪੂਰਨ ਤੌਰ ਤੇ ਜਿਹੜਾ ਸਾਹਮਣਾ ਕਰਾਂਗਾ। ਪਰ ਉਹ ਬੰਦਾ ਕਹਿੰਦਾ ਕਿ ਨਾ ਨਾ ਨਾ, ਸੁਖਬੀਰ ਸਿੰਘ ਬਾਦਲ ਵਾਂਗੂ ਜੋ ਮਰਜ਼ੀ ਹੋ ਜੇ ਮੈਂ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦੇਣਾ, ਤੇ ਨਾ ਹੀ ਅਰਵਿੰਦ ਕੇਜਰੀਵਾਲ ਕਹਿੰਦਾ ਕਿ ਮੈਂ ਜੋ ਮਰਜ਼ੀ ਹੋ ਜਾਏ ਮੈਂ ਜੇਲ੍ਹ 'ਚ ਬਹਿ ਕੇ ਸਰਕਾਰ ਜਿਹੜੀ ਚਲਾਉਣੀ ਹੈ। ਸਿੱਧੂ ਸਾਹਿਬ, ਰਾਜਨੀਤਿਕ ਲੋਕਾਂ ਦੇ ਕਿਰਦਾਰ ਜਿਹੜੇ ਆ ਇਹੋ ਜਿਹੇ ਹੁੰਦੇ ਆ। ਬਾਕੀ ਐਨਕਾਂ ਜਿਹੜੀਆਂ ਨੇ ਅਲੱਗ-ਅਲੱਗ ਇਹਨਾਂ ਕੋਲ ਹੁੰਦੀਆਂ ਨੇ, ਆਪਣੇ ਬੰਦਿਆਂ ਨੂੰ ਵੇਖਣ ਵਾਸਤੇ ਹੋਰ ਤੇ ਵਿਰੋਧੀਆਂ ਨੂੰ ਵੇਖਣ ਵਾਸਤੇ ਕੁਝ ਹੋਰ।
ਚਲੋ ਅਣਖੀ ਸਾਹਿਬ ਦੇ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਰਾਜਨੀਤਿਕ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।